ਪਰ ਜਦੋਂ ਕਿਤੇ ਮਿਲ ਜਾਂਦੇ ਸੀ ਤੇ ਉਦੋਂ ਕਹਿੰਦੇ ਸੀ ਮੇਰੀ ਛੋਟੀ ਭੈਣ, ਹੈ ਨਾ?
ਜੀ ਬਿਲਕੁਲ।
ਔਰ ਮੇਰੇ ਨਾਲ ਉਹ ਤਿੰਨ ਵਾਰੀ ਕਾਉਂਸਲਰ ਵੀ ਰਹੇ। ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, 2000 ਕਰੋੜ ਦਾ ਪਰਚਾ, ਐਨਾ ਗਬਨ, ਇਹ ਉਹ, ਹੈ ਨਾ? ਉਹ ਸਰਕਾਰ, ਅਦਾਲਤ ਦੇ ਵਿੱਚ ਹੀ ਸਰਕਾਰ ਨੂੰ ਫਟਕਾਰ ਪੈ ਗਈ ਜਦੋਂ FIR quash ਹੋਈ। ਤੇ ਕੱਲ ਫੇਰ ਪਤਾ ਲੱਗਿਆ ਕਿ ਸ਼ਾਇਦ ਵਿਜੀਲੈਂਸ ਫੇਰ ਤਿਆਰ ਹੈ। ਤੇ ਕੋਈ ਗੱਲ ਨਹੀਂ, ਜੇ ਆਸ਼ੂ ਜੀ ਉਦੋਂ ਨਹੀਂ ਡਰੇ ਤੇ ਹੁਣ ਵੀ ਨਹੀਂ ਡਰਨਗੇ। ਤੁਹਾਨੂੰ ਸ਼ਾਇਦ ਨਹੀਂ ਪਤਾ, 28 ਤੇ ਇਹਨਾਂ ਨੇ ਪਰਚੇ ਕਰਵਾਏ ਸੀਗੇ ਔਰ ਹਾਈ ਕੋਰਟ ਨੇ ਇੱਕ ਫਟਕਾਰ ਮਾਰੀ ਸੀਗੀ ਸਰਕਾਰ ਨੂੰ ਕਿ ਇਲੈਕਸ਼ਨ ਚੱਲ ਰਿਹਾ ਤੇ ਤੁਸੀਂ ਆਹ ਕੀ ਕੰਮ ਫੜਿਆ ਹੋਇਆ ਹੈਗਾ ਆ। ਕੇਜਰੀਵਾਲ ਜੀ ਉਹਨਾਂ ਦੇ ਨੈਸ਼ਨਲ ਕਨਵੀਨਰ ਹੋ ਸਕਦੇ ਆ, ਪਰ ਉਹ ਦਿੱਲੀ ਤੋਂ ਹਾਰ ਕੇ ਆਏ ਹੈਗੇ ਆ। ਦਿੱਲੀ ਵਾਲਿਆਂ ਨੇ ਫਤਵਾ ਉਹਨਾਂ ਦੇ ਅਗੇਂਸਟ ਦਿੱਤਾ ਆ। ਤੀਰ ਕਿਸੇ ਹੋਰ ਦੇ ਨਾਮ ਦਾ ਨਹੀਂ ਹੈਗਾ।
ਕੁਰਸੀ, ਕੁਰਸੀ।
ਕੁਰਸੀ, ਸੱਤਾ ਦਾ ਲਾਲਚ ਜਾਂ ਤੁਸੀਂ ਕਹੋ ਵੀ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼। ਮੈਂ ਇਹ ਵੀ ਦੱਸ ਸਕਦੀ ਹਾਂ ਵੀ ਉਹਨਾਂ ਨੇ ਕਿਹਨੂੰ ਕਿਹਨੂੰ ਥ੍ਰੈਟ ਦਿੱਤੀਆਂ ਹੈਗੀਆਂ, ਕਿਹੜੇ ਕਿਹੜੇ ਸਾਡੇ ਵਰਕਰਸ ਨੂੰ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਹੈਗਾ। ਦੇਖੋ, ਸਰਕਾਰ ਨੇ ਹਰ ਹੀਲਾ ਵਸੀਲਾ ਵਰਤਣਾ ਆ। ਬਾਈ ਇਲੈਕਸ਼ਨ ਹੈਗੀ ਆ, ਸਰਕਾਰ ਦੇ 1.5 ਸਾਲ ਰਹਿੰਦੇ ਆ ਤਾਂ ਉਹਨਾਂ ਦੀ ਪੂਰੀ ਸਾਖ ਦਾਅ ਤੇ ਲੱਗੀ ਆ।
ਮੈਮ, ਸਿਆਸੀ ਗਲਿਆਰੇ ਦੇ ਵਿੱਚ ਜੋ ਉਤਰ ਜਾਂਦਾ ਹੈ, ਕਹਿੰਦੇ ਕੀਚੜ ਉਛਲਣਾ ਤਾਂ ਲਾਜ਼ਮੀ ਹੈ। ਤੁਹਾਡੇ ਨਾਮ ਨੂੰ ਲੈ ਕੇ ਕੁਛ ਨਾ ਕੁਛ ਟਿੱਪਣੀਆਂ ਹੁਣ ਵੀ ਸੁਣ ਰਹੇ ਹੋ। ਜਿਵੇਂ ਕਿ ਆਸ਼ੂ ਜੀ ਦੀ ਜੇ ਗੱਲ ਕਰੀਏ ਤੇ ਬਾਹਰ ਇੱਕ ਪਾਸੇ, ਲੀਗਲ ਟੀਮ ਉਹਨਾਂ ਦੀ ਇੱਕ ਪਾਸੇ, ਪੋਲੀਟੀਕਲ ਟੀਮ ਇੱਕ ਪਾਸੇ, ਸਾਰੇ ਇੱਕ ਪਰਚੇ ਦੀ ਗੱਲ ਕਰ ਰਹੇ ਨੇ, ਖਾਰਿਜ ਵੀ ਹੋ ਗਿਆ ਤੇ ਅੱਗੇ ਵੀ ਕਹਿ ਰਹੇ ਨੇ ਕਿ ਸ਼ਾਇਦ ਹੋਰ ਪਰਚਾ ਦੇਣ, ਹੋਰ ਜੇਲ੍ਹ 'ਚ ਭੇਜਣ ਦੀ ਤਿਆਰੀ ਕਰਨ। ਤੁਹਾਡੇ ਬਾਰੇ ਵੀ ਜੋ ਗੱਲਾਂ ਨੇ, ਇਨ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ?
ਤੁਹਾਡੇ ਬਾਰੇ ਦਾ ਮਤਲਬ ਮੇਰੇ ਬਾਰੇ ਕਿ ਆਸ਼ੂ ਜੀ ਬਾਰੇ?
ਤੁਹਾਡੇ ਬਾਰੇ ਵੀ ਉਹ, ਚਲੋ ਨਾਮ ਵੀ ਲੈ ਲੈਂਦੇ ਆ, ਸੰਜੀਵ ਅਰੋੜਾ ਜੀ ਕਹਿੰਦੇ ਉਹਨਾਂ ਬਾਰੇ ਨਹੀਂ ਸੁਣਿਆ, ਮਤਲਬ ਨਹੀਂ ਜਾਣਦੀ, ਕੁਝ ਵੀਡੀਓਜ਼ ਸੁਣੀ ਹੋਣੀ ਹੈ ਤੁਸੀਂ ਜਾਂ ਨਹੀਂ ਸੁਣੀ?
ਦੇਖੋ, ਅੱਗੇ ਸਾਡੇ ਜਿਹੜੇ ਮਹਿਰੂਮ ਗੋਗੀ ਜੀ ਹੈ, ਉਹ ਵੀ ਕਹਿੰਦੇ ਹੁੰਦੇ ਸੀ ਕੌਣ ਮਮਤਾ ਹੈ ਨਾ?
ਜੀ ਜੀ ਬਿਲਕੁਲ।
ਤੇ ਪਰ ਜਦੋਂ ਕਿਤੇ ਮਿਲ ਜਾਂਦੇ ਸੀ ਤੇ ਉਦੋਂ ਕਹਿੰਦੇ ਸੀ ਮੇਰੀ ਛੋਟੀ ਭੈਣ, ਹੈ ਨਾ?
ਜੀ ਬਿਲਕੁਲ।
ਔਰ ਮੇਰੇ ਨਾਲ ਉਹ ਤਿੰਨ ਵਾਰੀ ਕਾਉਂਸਲਰ ਵੀ ਰਹੇ ਹੈਗੇ ਆ। ਪਰ ਐਨੀ ਹਾਊ, ਜੇ ਸੰਜੀਵ ਅਰੋੜਾ ਜੀ ਕਹਿੰਦੇ ਆ ਕਿ ਮੈਂ ਨਹੀਂ ਜਾਣਦਾ ਤੇ ਠੀਕ ਹੈ, ਨਹੀਂ ਜਾਣਦੇ, ਇਹ ਅੱਛੀ ਗੱਲ ਹੈਗੀ ਹੈ। ਜੇ ਉਹ ਇਲੈਕਸ਼ਨ ਲੜ ਰਹੇ ਹੈ ਤੇ ਉਹਨਾਂ ਨੂੰ ਜਾਣਨਾ ਚਾਹੀਦਾ ਆ ਵੀ ਉਹਨਾਂ ਦੇ ਓਪੋਜੀਸ਼ਨ 'ਚ ਕੌਣ ਕੌਣ ਹੈ।
ਨਹੀਂ, ਲਾਸਟ ਟਾਈਮ 36,900 ਵੋਟ ਆਸ਼ੂ ਜੀ ਨੂੰ ਕਰੀਬ ਪਿਆ ਤੇ 40,000 ਦੇ ਕਰੀਬ ਗੋਗੀ ਜੀ ਲੈ ਕੇ ਗਏ ਸੀ, ਕਿਉਂਕਿ ਆਮ ਆਦਮੀ ਪਾਰਟੀ ਦੀ ਲਹਿਰ ਸੀ ਜਾਂ ਕਹਿ ਲਓ ਆਂਧੀ ਆਈ, ਤੂਫਾਨ ਆ ਗਿਆ ਤੇ ਹੋ ਗਿਆ। ਤੇ ਇਸ ਟਾਈਮ ਜੋ ਪਰਚੇ ਦੀ ਗੱਲ ਚੱਲ ਰਹੀ ਹੈ, ਡਿਫੇਮਿੰਗ ਆਪਾਂ ਕਹਿ ਸਕਦੇ, ਬਰਾਬਰੀ ਨਹੀਂ ਤਾਂ ਕਿਤੇ ਨਾ ਕਿਤੇ ਬਦਨਾਮੀ ਸਹੀ, ਉਹ ਵਾਲਾ ਕੰਮ ਵੀ ਨਜ਼ਰ ਆ ਰਿਹਾ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਿਹਾ ਨਾ, ਬਰਾਬਰੀ ਨਹੀਂ ਤਾਂ ਬਦਨਾਮੀ ਸਹੀ। ਜਦੋਂ ਤੁਸੀਂ ਕਿਸੇ ਤੇ ਕੋਈ ਕੀਚੜ ਉਛਾਲਦੇ ਹੋ ਤੇ ਉਹਨੂੰ ਪ੍ਰੂਵ ਨਹੀਂ ਕਰ ਪਾਉਂਦੇ। ਜਿਸ ਤਰ੍ਹਾਂ ਇਹਨਾਂ ਨੇ 2 ਸਾਲ ਪਹਿਲਾਂ 22 ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, 2000 ਕਰੋੜ ਦਾ ਪਰਚਾ, ਐਨਾ ਗਬਨ, ਇਹ ਉਹ ਹੈ ਨਾ, ਉਹ ਸਰਕਾਰ ਅਦਾਲਤ ਦੇ ਵਿੱਚ ਹੀ ਸਰਕਾਰ ਨੂੰ ਫਟਕਾਰ ਪੈ ਗਈ ਜਦੋਂ FIR quash ਹੋਈ ਕਿ ਇਹ ਇੱਕ ਪੋਲੀਟੀਕਲ ਵੈਂਡੇਟਾ ਹੈ, ਤੁਸੀਂ ਇੱਕ ਬੰਦੇ ਦੀ 2 ਸਾਲ ਦੀ ਜ਼ਿੰਦਗੀ ਖਰਾਬ ਕੀਤੀ, ਉਹਦਾ ਪੋਲੀਟੀਕਲ ਕੈਰੀਅਰ ਖਰਾਬ ਕੀਤਾ। ਜੇ ਤੁਸੀਂ ਉਸ ਆਰਡਰ ਨੂੰ ਸਾਰੇ ਜਣੇ ਪੜ੍ਹੋਗੇ ਤਾਂ ਤੁਹਾਨੂੰ ਸਰਕਾਰ ਦੀ ਸਾਰੀ ਮਨਸ਼ਾ ਵੀ ਸਮਝ ਆ ਜਾਏਗੀ। ਉਹ ਖਤਮ ਹੋਇਆ ਤੇ ਚਲੋ ਮਿਸ ਆਹ ਇਨਸੀਡੈਂਟ ਹੋਇਆ, ਸਾਨੂੰ ਇਲੈਕਸ਼ਨਾਂ 'ਚ ਆਉਣਾ ਪਿਆ। ਤੇ ਹੁਣ ਜਿਸ ਤਰ੍ਹਾਂ ਚੱਲਦੇ ਚੱਲਦੇ ਸ਼ਹਿਰ ਦਾ ਰੁਝਾਨ ਦੇਖਣ ਨੂੰ ਆ ਰਿਹਾ ਸੀਗਾ ਤੇ ਕੱਲ੍ਹ ਫੇਰ ਪਤਾ ਲੱਗਿਆ ਕਿ ਸ਼ਾਇਦ ਵਿਜੀਲੈਂਸ ਫੇਰ ਤਿਆਰ ਹੈ। ਤੇ ਕੋਈ ਗੱਲ ਨਹੀਂ, ਜੇ ਆਸ਼ੂ ਜੀ ਉਦੋਂ ਨਹੀਂ ਡਰੇ ਤੇ ਹੁਣ ਵੀ ਨਹੀਂ ਡਰਨਗੇ।
ਸਾਲ, ਸਵਾ ਸਾਲ, ਡੇਢ ਸਾਲ ਮਤਲਬ ਅੰਦਰ ਰਹੇ, ਉਸ ਟਾਈਮ ਅਰਦਾਸਾਂ ਕਾਫੀ ਕੀਤੀਆਂ ਤੁਸੀਂ ਤੇ?
ਮੈਂ ਨਹੀਂ ਇਕੱਲੇ ਨੇ, ਸਾਰਿਆਂ ਨੇ ਹੀ ਕੀਤੀਆਂ ਜਿਹੜੇ ਆਸ਼ੂ ਜੀ ਨੂੰ ਚਾਹਣ ਵਾਲੇ ਆ। ਔਰ ਮੈਨੂੰ ਤਾਂ ਇਹ ਵੀ ਨਹੀਂ ਯਾਦ ਵੀ ਕਿਹਨੇ ਕਿਹਨੇ ਕੀਤੀ ਔਰ ਕਿਹਨੇ ਕਿਹਨੇ ਰੱਬ ਦਾ ਸ਼ੁਕਰਾਨਾ ਕੀਤਾ, ਪਰ ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਾਨਾ ਕਰਦੀ ਆ ਜਿਹੜੇ ਉਸ ਟਾਈਮ ਆਸ਼ੂ ਜੀ ਦੇ ਨਾਲ ਖੜੇ ਰਹੇ ਔਰ ਆਸ਼ੂ ਜੀ ਲਈ ਭਗਵਾਨ ਅੱਗੇ ਅਰਦਾਸ ਕਰਦੇ ਰਹੇ।
ਆਸ਼ੂ ਜੀ ਤਾਂ ਕਹਿੰਦੇ ਜੇ ਅੰਦਰ ਵੀ ਡੱਕ ਦੇਣਗੇ ਤਾਂ ਵੀ ਮੈਂ ਲੜੂ।
ਹਾਂ, ਬਿਲਕੁਲ ਲੜਨਗੇ, ਅਸੀਂ ਸਾਰੇ ਜਣੇ ਉਹਨਾਂ ਦੇ ਨਾਲ ਹੈ। ਉਹ ਅੰਦਰ ਜਾਣਗੇ ਇੱਕ ਇਕੱਲੇ ਸਿੰਗਲ ਬੰਦੇ, ਪਰ ਕਿੰਨੇ ਕੁ ਆਸ਼ੂ ਟੀਮ ਨੂੰ ਜਾਂ ਆਸ਼ੂ ਜੀ ਦੇ ਸਪੋਰਟਰਸ ਨੂੰ ਜਾਂ ਵੋਟਰਸ ਜਿਹੜੇ ਹੈਗੇ ਆ, ਜਿਨ੍ਹਾਂ ਨੇ 19 ਤਰੀਕ ਨੂੰ ਵੋਟ ਕਰਨ ਜਾਣਾ ਆ, ਕੀ ਸਰਕਾਰ ਫਿਰ ਉਹਨਾਂ ਨੂੰ ਵੀ ਪ੍ਰੈਸ਼ਰਾਈਜ਼ ਕਰੇਗੀ?
ਨਹੀਂ, ਤੁਹਾਡੇ ਪਾਰਟੀ ਦੇ ਕਾਰਜਕਰਤਾ, ਨੁਮਾਇੰਦੇ, ਵਰਕਰਸ ਤੱਕ ਵੀ ਹੁਣ ਸ਼ਾਮਿਲ ਕਿਤੇ ਨਾ ਕਿਤੇ ਤਾਂ ਉਹ ਵੀ ਲਪੇਟੇ ਚ ਆ ਹੀ ਰਹੇ ਨਾ।
ਦੇਖੋ, ਤੁਹਾਨੂੰ ਸ਼ਾਇਦ ਨਹੀਂ ਪਤਾ, 28 ਤੇ ਇਹਨਾਂ ਨੇ ਪਰਚੇ ਕਰਵਾਏ ਸੀਗੇ ਔਰ ਹਾਈ ਕੋਰਟ ਨੇ ਇੱਕ ਫਟਕਾਰ ਮਾਰੀ ਸੀਗੀ ਸਰਕਾਰ ਨੂੰ ਕਿ ਇਲੈਕਸ਼ਨ ਚੱਲ ਰਿਹਾ ਤੇ ਤੁਸੀਂ ਆਹ ਕੀ ਕੰਮ ਫੜਿਆ ਹੋਇਆ ਹੈਗਾ ਆ। ਤੇ ਉਹ ਨਹੀਂ ਸਮਝ ਆਂਦੀ ਜੇ ਸਰਕਾਰ ਨੂੰ, ਤੇ ਲੋਕ ਇਸ ਦਾ ਜਵਾਬ 19 ਤਰੀਕ ਨੂੰ ਇਹਨਾਂ ਨੂੰ ਜ਼ਰੂਰ ਦੇਣਗੇ।
ਨਹੀਂ, ਕੇਜਰੀਵਾਲ ਸਾਹਿਬ ਤਾਂ ਕਹਿ ਕੇ ਗਏ ਸੀ, ਤੁਹਾਡੀ ਉਹ ਵੀ ਵੀਡੀਓ ਕਾਫੀ ਆਪਾਂ ਸੁਣੀ ਹੈ, ਗੁੱਸਾ ਦਿਖਾ ਰਹੇ ਹੋ ਕਿ ਸਾਡੀ ਸਰਕਾਰ ਹੈ, ਜੇ ਐਮਐਲਏ ਵੀ ਸਾਡਾ ਹੋਏਗਾ ਤਾਂ ਵਿਕਾਸ ਫਿਰ ਚਾਰ ਗੁਣਾ ਰਫਤਾਰ।
ਇਹ ਕੇਜਰੀਵਾਲ ਦੀ ਸੋਚ, ਮੈਨੂੰ ਨਹੀਂ ਪਤਾ ਵੀ ਇੱਕ ਪਾਰਟੀ ਜਿਹੜੀ ਬਦਲਾਵ ਦੀ ਸੋਚ ਲੈ ਕੇ ਆਈ ਸੀ, ਉਹਦੀ ਮਾਨਸਿਕਤਾ ਇੰਨੀ ਕਮਜ਼ੋਰ ਹੈਗੀ ਹੈ, ਉਹ ਇੰਨੀ ਛੋਟੇ ਦਿਲ ਦੀ ਹੈਗੀ ਹੈ, ਜਿਹੜੀ ਐਦਾਂ ਦੀ ਗੱਲਾਂ ਕਰਦੀ ਹੈ ਕਿ ਜਿਹਦੀ ਸਰਕਾਰ ਹੁੰਦੀ ਹੈ ਉਹਦਾ ਹੀ ਕੰਮ ਹੁੰਦੇ ਆ। ਤੁਸੀਂ ਬਾਹਰ ਵੱਡੇ ਵੱਡੇ ਬੋਰਡ ਦੇਖੋ, ਉਹਨਾਂ ਨੇ ਤਾਂ ਆਪਣੀ ਮਾਨਸਿਕਤਾ ਸ਼ੋਅ ਕੀਤੀ ਹੈ, ਜਿਹਦੀ ਆਪ ਦੀ ਸਰਕਾਰ, ਆਪ ਦਾ ਐਮਐਲਏ, ਤੇ ਜਿਹੜਾ ਕੈਂਡੀਡੇਟ ਇਲੈਕਸ਼ਨ ਲੜਨ ਜਾ ਰਿਹਾ ਉਹਦੀ ਫੋਟੋ ਤੱਕ ਨਹੀਂ ਹੈ। ਜਿਹੜਾ ਸਟੇਟ ਪ੍ਰੈਜ਼ੀਡੈਂਟ ਹੈ ਅਮਨ ਅਰੋੜਾ ਜੀ, ਉਹਦੀ ਫੋਟੋ ਤੱਕ ਨਹੀਂ ਹੈ। ਤੇ ਜਿਹੜੀ ਗੱਲ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ ਨਾ ਕਿ ਇਹ ਇਲੈਕਸ਼ਨ ਸੰਜੀਵ ਅਰੋੜਾ ਜੀ ਜਾਂ ਐਮਐਲਏ ਦੀ ਸੀਟ ਦਾ ਨਹੀਂ, ਇਹ ਇਲੈਕਸ਼ਨ ਰਾਜ ਸਭਾ ਦੀ ਸੀਟ ਦਾ ਹੈਗਾ ਆ, ਉਹ ਤਾਂ ਉਹਨੂੰ ਆਪ ਸਿੱਧ ਕਰੀ ਜਾ ਰਹੇ ਹੈਗੇ ਆ। ਕੱਲੇ ਭਗਵੰਤ ਮਾਨ ਜੀ ਤੇ ਕੇਜਰੀਵਾਲ ਜੀ ਦਿਖਾਈ ਦੇ ਰਹੇ ਹੈਗੇ ਆ। ਤੋ ਉਹ ਜਿਹੜਾ ਉਹਨਾਂ ਦਾ ਕਹਿਣਾ ਤੇ ਉਹਨਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਆ, ਉਹ ਹੁਣ ਉਹ ਸੱਤਾ 'ਚ ਨਹੀਂ ਹੈ ਕਿਤੇ ਵੀ ਪੰਜਾਬ ਤੋਂ ਇਲਾਵਾ, ਤੇ ਪੰਜਾਬ 'ਚ ਸੱਤਾ ਭਗਵੰਤ ਮਾਨ ਦੀ ਹੈ, ਕੇਜਰੀਵਾਲ ਦੀ ਨਹੀਂ ਹੈ। ਕੇਜਰੀਵਾਲ ਜੀ ਉਹਨਾਂ ਦੇ ਨੈਸ਼ਨਲ ਕਨਵੀਨਰ ਹੋ ਸਕਦੇ ਆ, ਪਰ ਉਹ ਦਿੱਲੀ ਤੋਂ ਹਾਰ ਕੇ ਆਏ ਹੈਗੇ ਆ। ਦਿੱਲੀ ਵਾਲਿਆਂ ਨੇ ਫਤਵਾ ਉਹਨਾਂ ਦੇ ਅਗੇਂਸਟ ਦਿੱਤਾ ਆ ਤੇ ਦਿੱਲੀ ਉਹਨਾਂ ਦੇ ਜਿਹੜੇ ਐਮਐਲਏਜ਼ ਹੈ ਉਹ ਆਪੋਜੀਸ਼ਨ 'ਚ ਹੈ। ਤੇ ਫਿਰ ਉਹਨਾਂ ਦੇ ਜੇ ਦਿੱਲੀ ਸਰਕਾਰ, ਜੇ ਉਹ ਗੱਲ ਕਹਿੰਦੇ ਆ ਵੀ ਜਿਹਦੀ ਸਰਕਾਰ ਹੁੰਦੀ ਆ ਉਹਦੇ ਹੀ ਕੰਮ ਹੁੰਦੇ ਆ, ਤੇ ਜੇ ਦਿੱਲੀ ਸਰਕਾਰ ਉਹਨਾਂ ਦੇ ਐਮਐਲਏਜ਼ ਨਾਲ ਇਹ ਕਰੇ ਜੋ ਉਹਨਾਂ ਦੀ ਮਾਨਸਿਕਤਾ ਆ, ਤੇ ਫਿਰ ਅੱਗੇ ਉਹ ਕੀ ਬਣੇਗਾ ਦਿੱਲੀ ਵਾਲਿਆਂ ਦਾ?
ਤੀਰ ਕਿਸੇ ਹੋਰ ਦੇ ਨਾਂ ਦਾ ਤੇ ਨਿਸ਼ਾਨਾ ਕੋਈ ਹੋਰ, ਮਤਲਬ ਇਹ ਕਹਿਣਾ ਚਾਹ ਰਹੇ ਹੋ?
ਤੀਰ ਕਿਸੇ ਹੋਰ ਦੇ ਨਾਮ ਦਾ ਨਹੀਂ ਹੈਗਾ।
ਕੁਰਸੀ, ਕੁਰਸੀ।
ਕੁਰਸੀ, ਸੱਤਾ ਦਾ ਲਾਲਚ ਜਾਂ ਤੁਸੀਂ ਕਹੋ ਵੀ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼। ਕੇਜਰੀਵਾਲ ਜੀ ਦਾ ਮਕਸਦ ਹੀ ਇੱਕੋ ਹੈ।
ਅੱਛਾ, ਤੰਜ ਵੀ ਇੱਕ ਬੋਰਡਾਂ ਦੀ ਹੀ ਗੱਲ ਜੇ ਆਪਾਂ ਕਰ ਲਈਏ, ਨਾ ਗੁੱਸਾ ਨਾ ਅਹੰਕਾਰ, ਉਹ ਡਾਇਰੈਕਟ, ਕਿਉਂਕਿ ਕਿਤੇ ਨਾ ਕਿਤੇ ਉਹ ਆਸ਼ੂ ਜੀ ਤੇ ਗੱਲ ਹੁੰਦੀ ਆ। ਹੁਣ ਮੈਨੂੰ ਤਾਂ ਚਲੋ ਬੱਚਾ ਸਮਝਦੇ ਆਪਣਾ, ਤੇ ਮੈਂ ਕਦੇ ਫੀਲ ਹੀ ਨਹੀਂ ਕੀਤਾ, ਤੁਹਾਡੇ ਤੋਂ ਵੀ ਨਹੀਂ ਕੀਤਾ, ਉਹਨਾਂ ਤੋਂ ਵੀ ਨਹੀਂ ਕੀਤਾ, ਲੇਕਿਨ ਇਹ ਕਿਤੇ ਨਾ ਕਿਤੇ ਲੋਕੀ ਕਹਿੰਦੇ ਕਿ ਅਹੰਕਾਰ ਬਹੁਤ ਆ ਗਿਆ ਉਹਨਾਂ ਦੇ ਵਿੱਚ ਜਾਂ ਗੁੱਸਾ ਬਹੁਤ ਹੈ ਉਹਨਾਂ ਦੇ ਵਿੱਚ, ਕਿਵੇਂ ਦੇਖਦੇ?
ਦੇਖੋ, ਜਿਨ੍ਹਾਂ ਨੇ ਆਸ਼ੂ ਜੀ ਨੂੰ 97 ਤੋਂ ਹੁਣ ਤੱਕ ਦਾ ਪੋਲੀਟੀਕਲ ਕੈਰੀਅਰ ਦੇਖਿਆ, ਤਾਂ ਉਹ ਸਾਰੇ ਜਨਾਂ ਨੂੰ ਪਤਾ ਵੀ ਕਿੰਨਾ ਕੁ ਗੁੱਸਾ ਹੈ ਤੇ ਕਿੰਨਾ ਕੁ ਅਹੰਕਾਰ ਹੈ ਆਸ਼ੂ ਜੀ ਦੇ ਵਿੱਚ। ਜੇ ਗੁੱਸਾ ਹੈ ਤਾਂ ਜਦੋਂ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਉਹ ਇੱਕ ਇੰਸਟੀਟਿਊਸ਼ਨ ਪ੍ਰਤੀ ਜਾਂ ਬਿਊਰੋਕ੍ਰੇਸੀ ਪ੍ਰਤੀ ਹੁੰਦਾ ਆ। ਉਸ ਬਿਊਰੋਕ੍ਰੇਸੀ ਨੇ ਜਾਂ ਇੰਸਟੀਟਿਊਸ਼ਨ ਨੇ ਕਦੀ ਨਹੀਂ ਕਿਹਾ ਵੀ ਆਸ਼ੂ ਜੀ 'ਚ ਗੁੱਸਾ ਹੈਗਾ। ਜੇ ਉਹਨਾਂ ਨੂੰ ਹੰਕਾਰ ਹੈ ਤਾਂ ਉਹਨਾਂ ਨੂੰ ਆਪਣੇ ਕੰਮਾਂ ਦਾ ਹੰਕਾਰ ਹੈ ਕਿ ਮੈਂ 97 ਤੋਂ ਲੈ ਕੇ ਹੁਣ 25 ਸਾਲਾਂ ਦਾ ਉਹਨਾਂ ਦਾ ਪੋਲੀਟੀਕਲ ਕੈਰੀਅਰ ਹੈ ਤੇ ਸ਼ਾਇਦ ਕੋਈ ਵੀ ਇੱਕ ਐਸਾ ਬੰਦਾ ਨਹੀਂ ਹੋ ਸਕਦਾ ਜਿਨ੍ਹਾਂ ਨੇ ਉਹਨਾਂ ਨੂੰ ਉਹਨਾਂ ਦੇ 25 ਸਾਲ ਦੇ ਕੈਰੀਅਰ ਨੂੰ ਦੇਖਿਆ ਹੋਵੇ ਤੇ ਉਹਨਾਂ ਨੇ ਇਹ ਕਿਹਾ ਹੋਵੇ ਵੀ ਆਸ਼ੂ ਨੇ ਡਿਵੈਲਪਮੈਂਟ ਨਹੀਂ ਕਰਾਈ ਜਾਂ ਆਸ਼ੂ ਨੇ ਸਾਡੇ ਤੋਂ ਪੈਸੇ ਲੈ ਕੇ ਕੰਮ ਕਰਾਇਆ। ਮੈਂ ਜਦੋਂ ਆਸ਼ੂ ਜੀ ਤੇ ਕੇਸ ਪਿਆ, ਉਦੋਂ ਵੀ ਸਾਰਿਆਂ ਨੂੰ ਇਹ ਕਹਿੰਦੀ ਸੀ ਕਿ ਮੈਨੂੰ ਲੁਧਿਆਣੇ ਦਾ ਇੱਕ ਬੰਦਾ ਐਸਾ ਦੇ ਦਿਓ ਜਿਹੜਾ ਇਹ ਕਵੇ ਕਿ ਆਸ਼ੂ ਨੇ ਰਿਸ਼ਵਤ ਲਈ। ਇੰਨਾ ਲੰਬਾ ਤੁਹਾਡਾ ਪੋਲੀਟੀਕਲ ਕੈਰੀਅਰ ਹੋਵੇ, ਤੁਸੀਂ ਲਗਾਤਾਰ ਜਿੱਤਦੇ ਆ ਰਹੇ ਹੋ, ਤੁਸੀਂ ਤਿੰਨ ਵਾਰੀ ਕਾਉਂਸਲਰ ਬਣੇ ਹੋ, ਤੁਸੀਂ ਦੋ ਵਾਰੀ ਐਮਐਲਏ ਵੀ ਬਣੇ ਹੈਗੇ ਹੋ, ਮਿਨਿਸਟਰ ਵੀ ਰਹੇ ਹੋ, ਤੇ ਇਹ ਲੋਕਾਂ ਦੇ ਕੁਛ ਨਾ ਕੁਛ ਤਾਂ ਕੰਮ ਹੋਏ ਹੋਣਗੇ।
ਮਿਨਿਸਟਰ ਬਣਦੇ ਨਾਲ ਹੀ ਉਹ ਮਤਲਬ ਟੈਂਡਰਾਂ ਦਾ ਘੁਟਾਲਾ ਹੈ, ਉਹ ਤੱਕ ਮਤਲਬ ਕਹਿੰਦੇ ਨਾ ਕਿ ਇੱਕ ਆਂਧੀ ਆ ਗਈ, ਉਹ ਵੀ ਕੀ ਪੋਲੀਟੀਕਲ ਕੋਈ ਸਾਜ਼ਿਸ਼ ਪਿੱਛੇ ਸ਼ੁਰੂਆਤ ਤੋਂ ਹੀ ਸੀ?
ਨਹੀਂ, ਇਹ ਜਿਹੜਾ ਟੈਂਡਰਸ ਦਾ ਘੁਟਾਲਾ ਹੈਗਾ, ਇਹਨਾਂ ਦੇ ਮਿਨਿਸਟਰ ਬਣਨ ਤੋਂ ਬਾਅਦ ਦਾ ਨਹੀਂ ਹੈ, ਇਹ ਇਹਨਾਂ ਦੀ ਸਰਕਾਰ ਦਾ ਬਣਾਇਆ ਹੋਇਆ।
ਹੂੰ ਹੂੰ
ਔਰ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਲੋਕ ਜਾਂਦੇ ਨਹੀਂ ਡੀਪਲੀ, ਜਿਹੜੀ ਜਰਨਲਿਜ਼ਮ ਹੈ, ਪੱਤਰਕਾਰ ਵੀ ਡੀਪਲੀ ਨਹੀਂ ਜਾਂਦੇ।
ਹੂੰ
ਜਿਸ ਟੈਂਡਰ ਪਾਲਿਸੀ ਦਾ ਇਹ ਘੁਟਾਲਾ ਕਹਿ ਰਹੇ ਆ ਨਾ, ਅੱਜ ਤੱਕ ਮਾਨ ਸਰਕਾਰ ਉਸੇ ਟੈਂਡਰ ਪਾਲਿਸੀ ਨੂੰ ਅਡਾਪਟ ਕਰ ਰਹੀ ਹੈ।
ਜੀ।
ਉਹਨਾਂ ਨੇ ਇੱਕ ਵਰਡ ਵੀ ਚੇਂਜ ਨਹੀਂ ਕੀਤਾ ਜਿਸ ਬੇਸ ਤੇ ਆਸ਼ੂ ਜੀ ਦੀ FIR quash ਹੋਈ ਹੈਗੀ ਹੈ। ਅਸੀਂ ਤਾਂ ਆਪਣੀ ਬੇਲ ਲਈ ਗਏ ਸੀਗੇ ਤੇ ਜੱਜ ਸਾਹਿਬ ਨੇ FIR ਹੀ ਕੁਐਸ਼ ਕੀਤੀ ਹੈਗੀ ਆ ਵੀ ਜਿਹੜੀ ਪਾਲਿਸੀ ਤੁਸੀਂ ਕਹਿੰਦੇ ਹੋ ਕਿ ਆਸ਼ੂ ਜੀ ਨੇ ਘੁਟਾਲਾ ਕੀਤਾ, ਉਹਨਾਂ ਨੇ ਆਪਣੇ ਟਾਈਮ ਦੇ ਵਿੱਚ ਸਟੇਟ ਦੇ ਜਿਹੜੇ ਐਕਸਚੈਕਰ ਹੈ ਉਹ ਘੱਟ ਯੂਜ਼ ਕੀਤੇ ਤੇ ਤੁਹਾਡੀ ਸਰਕਾਰ ਜ਼ਿਆਦਾ ਕਰ ਰਹੀ ਹੈ, ਤੁਸੀਂ ਹੱਲੇ ਵੀ ਉਹਨਾਂ ਦੀ ਪਾਲਿਸੀ ਨੂੰ ਅਡਾਪਟ ਕਰੀ ਬੈਠੇ ਹੋ, ਫਿਰ ਘੁਟਾਲਾ ਤਾਂ ਤੁਸੀਂ ਕਰ ਰਹੇ ਹੋ।
ਹੂੰ। ਅੱਛਾ, ਤੇ ਫਿਰ ਇੱਥੇ ਇਹ ਵੀ ਤਾਂ ਗੱਲ ਫਿਰ ਸਾਹਮਣੇ ਆ ਰਹੀ ਹੈ ਨਾ ਕਿ ਜਿਨ੍ਹਾਂ ਗੁਪਤ ਮੀਟਿੰਗਾਂ ਦੀ ਗੱਲ ਹੋ ਰਹੀ ਹੈ, ਤਸਵੀਰ ਤਾਂ ਤੁਸੀਂ ਦਿਖਾ ਕੇ ਅੱਜ ਕਾਨਫਰੰਸ ਦੌਰਾਨ ਵੀ ਕਹਿਤਾ ਕਿ ਅਸੀਂ ਗੁਪਤ ਮੀਟਿੰਗ ਲਈਏ ਨਾ ਲਈਏ, ਤੁਹਾਡੇ ਤਾਂ ਸਾਹਮਣੇ ਆ।
ਗੁਪਤ ਮੀਟਿੰਗ ਮਤਲਬ ਮੈਂ ਪ੍ਰੈਸ ਕਾਨਫਰੰਸ
ਵਿਜੀਲੈਂਸ ਦੀ ਮੀਟਿੰਗ। ਹਾਂਜੀ, ਨਹੀਂ ਸੀਗੇ ਤੁਸੀਂ ਕਾਨਫਰੰਸ ਦਾ?
ਨਹੀਂ, ਮੈਂ ਪ੍ਰੈਸ ਕਾਨਫਰੰਸ 'ਚ ਨਹੀਂ ਸੀ, ਮੈਂ ਆਪਣੀ ਮੀਟਿੰਗਸ 'ਚ ਸੀ।
ਅੱਛਾ, ਨਹੀਂ, ਆਸ਼ੂ ਜੀ ਦੇ ਹੱਥਾਂ ਦੇ ਵਿੱਚ ਮੈਂ ਤਸਵੀਰ ਤੁਹਾਨੂੰ ਦਿਖਾਉਂਗੀ, ਜਿਸ ਤਸਵੀਰ ਦੀ ਆਪਾਂ ਗੱਲ ਕਰ ਰਹੇ ਹਾਂ, ਸ਼ਾਰਟ ਲਿੱਤਾ ਹੋਇਆ ਆਪਾਂ ਕਿ ਆਫੀਸਰਸ ਦੀ ਲਿਸਟ ਆ, ਸੰਜੀਵ ਅਰੋੜਾ ਜੀ ਮਾਈਕ ਫੜ ਕੇ ਖੜੇ ਨੇ, ਉਹ ਮੀਟਿੰਗ ਦੇ ਵਿੱਚ ਕਹਿ ਰਹੇ ਨੇ, ਆਸ਼ੂ ਜੀ ਤੇ ਆਰੋਪ ਹੈ ਨਾ ਕਿ ਉਹ ਅਫਸਰਾਂ ਦੀ ਮੀਟਿੰਗ ਕਰ ਰਹੇ ਨੇ, ਤੇ ਉਹ ਆਸ਼ੂ ਜੀ ਕਹਿੰਦੇ ਕਿ ਮੈਂ ਕਰਾਂ ਨਾ ਕਰਾਂ, ਤਸਵੀਰ ਦੇਖੋ ਸਾਹਮਣੇ ਹੀ ਹੈ ਕਿ ਕੌਣ ਕਰ ਰਿਹਾ।
ਹਾਂਜੀ, ਹਾਂ, ਹਾਂ, ਗੁਪਤ ਮੀਟਿੰਗਾਂ ਕਰੇ। ਹਾਂਜੀ
ਤੇ
ਹਾਂ, ਬਿਲਕੁਲ, ਮੈਂ ਨਾਮ ਵੀ ਬੋਲ ਸਕਦੀ ਹਾਂ ਜੇ ਆਸ਼ੂ ਜੀ ਨੇ ਨਹੀਂ ਬੋਲੇ ਤਾਂ। ਮੈਂ ਜਿਹੜੇ ਜਿਹੜੇ ਇਹਨਾਂ ਨੇ ਆਪਣੇ ਆਫਿਸ 'ਚ ਬਿਠਾਏ ਹੋਏ, ਉਹਨਾਂ ਦੇ ਨਾਮ ਵੀ ਦੱਸ ਸਕਦੀ ਹਾਂ। ਮੈਂ ਇਹ ਵੀ ਦੱਸ ਸਕਦੀ ਹਾਂ ਵੀ ਉਹਨਾਂ ਨੇ ਕਿਹਨੂੰ ਕਿਹਨੂੰ ਥ੍ਰੈਟ ਦਿੱਤੀਆਂ ਹੈਗੀਆਂ, ਕਿਹੜੇ ਕਿਹੜੇ ਸਾਡੇ ਵਰਕਰਸ ਨੂੰ ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਹੈਗਾ, ਕਿੱਦਾਂ ਕਿੱਦਾਂ ਦੀ ਧਮਕੀਆਂ ਦਿੱਤੀਆਂ ਹੈਗੀਆਂ। ਪਰ ਸਾਡੇ ਵਰਕਰ ਨਹੀਂ ਡਰੇ ਹੈਗੇ। ਜਿਹੜੇ ਬੰਦੇ ਕਿਤੇ ਹੋਰ ਪੋਸਟਡ ਹੈ, ਸਰਕਾਰ ਦਾ ਕਿਤੋਂ ਹੋਰ ਕੀ ਕਹਿੰਦੇ ਹੈਗੇ ਆ, ਉੱਥੋਂ ਪੇ ਲੈ ਰਹੇ ਹੈਗੇ ਆ, ਉਹਦੀ ਕੁਰਸੀਆਂ ਖਾਲੀ ਪਈਆਂ। ਜਿੱਥੇ ਉਹਨਾਂ ਦੀ ਡਿਊਟੀ ਹੈ, ਉੱਥੇ ਲੋਕਾਂ ਨੂੰ ਇਨਸਾਫ ਦੇਣ ਦੀ ਬਜਾਏ ਜਾਂ ਆਪਣਾ ਕੰਮ ਕਰਨ ਦੀ ਬਜਾਏ ਮਹੱਤਵਪੂਰਨ ਅਹੁਦਿਆਂ ਤੇ ਹੈਗੇ ਆ, ਉਹ ਬੈਠ ਕੇ ਬਾਈ ਕੇਸ ਸੰਭਾਲ ਰਹੇ ਹੈਗੇ ਆ ਤੇ ਉਹ ਸਰਕਾਰ ਦੇ ਨਾਲ ਹੈ, ਸਰਕਾਰ ਦੇ ਇਸ਼ਾਰਿਆਂ ਤੇ ਚੱਲ ਰਹੇ ਆ ਕਿ ਆਸ਼ੂ ਜੀ ਗੁਪਤ ਮੀਟਿੰਗਾਂ ਕਰ ਰਹੇ ਹੈਗੇ ਆ। ਦੂਸਰੀ ਗੱਲ, ਆਸ਼ੂ ਜੀ ਕਦੀ ਵੀ ਕਿਸੇ ਦੇ ਨੈਗੇਟਿਵ ਕੰਪੇਨ ਨਹੀਂ ਕਰਦੇ ਹੈਗੇ, ਕਦੀ ਵੀ ਕਿਸੇ ਆਫੀਸਰ ਦੀ ਸ਼ਿਕਾਇਤ 'ਚ ਨਹੀਂ ਜਾਂਦੇ ਹੈਗੇ। ਅਸੀਂ ਆਪਣੇ ਨਹੀਂ ਲੜਦੇ ਹੈਗੇ ਆ, ਆਪਣਾ ਕੰਮ ਕਰਦੇ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾਂਦੇ ਹੈਗੇ ਆ। ਇਹ ਜਿਹੜੀ ਇਹਨਾਂ ਨੇ ਕਿਹਾ ਕਿ ਗੁਪਤ ਮੀਟਿੰਗਾਂ ਆਸ਼ੂ ਜੀ ਕਰਦੇ ਹੈਗੇ ਆ, ਇਹ ਜਿਹੜਾ ਬੰਦਾ ਆਪ ਕੁਝ ਕਰਦਾ ਹੁੰਦਾ ਨਾ, ਉਹ ਦੂਜੇ ਤੋਂ ਡਰਦਾ ਹੁੰਦਾ ਆ।
ਓਕੇ, ਲੇਕਿਨ ਕੈਂਪੇਨ ਦੇ ਵਿੱਚ ਵੀ ਰੋੜਾ ਪਾ ਰਹੇ ਨੇ ਰਾਣਾ ਜੀ, ਜਿਵੇਂ ਕਹਿ ਰਹੇ ਸੀ ਕਿ ਕੈਂਪੇਨ ਨਹੀਂ ਸਹੀ ਤਰੀਕੇ ਨਾਲ ਕੀਤਾ ਕਰਨ ਦੇ ਰਹੇ, ਜਾਂ ਉਹਦੇ ਵਿੱਚ ਵੀ ਕਹਿੰਦੇ ਕਿ ਨਾ ਕਿ ਰੋਕ ਲਾ ਰਹੇ, ਜਾਂ ਕਿਵੇਂ ਵੀ ਰੋਲਾ ਪਾ ਰਹੇ ਮਤਲਬ।
ਕਿਆ ਮਤਲਬ? ਦੇਖੋ, ਸਰਕਾਰ ਨੇ ਹਰ ਹੀਲਾ ਵਸੀਲਾ ਵਰਤਣਾ ਆ। ਬਾਈ ਇਲੈਕਸ਼ਨ ਹੈਗੀ ਆ, ਸਰਕਾਰ ਦੇ 1.5 ਸਾਲ ਰਹਿੰਦੇ ਆ ਤਾਂ ਉਹਨਾਂ ਦੀ ਪੂਰੀ ਸਾਖ ਦਾਅ ਤੇ ਲੱਗੀ ਆ। ਸ਼ਾਇਦ ਪੰਜਾਬ ਗਵਰਨਮੈਂਟ ਦੀ ਘੱਟ, ਦਿੱਲੀ ਵਾਲਿਆਂ ਦੀ ਜ਼ਿਆਦਾ ਲੱਗੀ ਹੈ, ਕਿਉਂਕਿ ਜੇ ਦਿੱਲੀ ਵਾਲੇ ਇਹ ਸਰਕਾਰ ਇਹ ਸੀਟ ਨਹੀਂ ਜਿੱਤਦੀ ਤਾਂ ਦਿੱਲੀ ਵਾਲਿਆਂ ਨੂੰ ਪੰਜਾਬ 'ਚ ਐਂਟਰੀ ਨਹੀਂ ਮਿਲਣੀ। ਪਰ ਪੰਜਾਬੀ ਬੜੇ ਸਮਝਦਾਰ ਹੈ, ਜੇ 22 ਦੇ ਵਿੱਚ ਫਤਵਾ ਇਹਨਾਂ ਨੂੰ ਦੇ ਸਕਦੇ ਆ ਤਾਂ ਉਹਨਾਂ ਨੂੰ ਇਹ ਗੱਲ ਵੀ ਸਮਝ ਆਉਂਦੀ ਹੈ ਵੀ ਅਸੀਂ ਕੇਜਰੀਵਾਲ ਨੂੰ ਪੰਜਾਬ 'ਚ ਤਾਂ ਐਂਟਰ ਨਹੀਂ ਕਰਨ ਦੇਣਾ।
ਅੱਛਾ, ਇੱਕ ਸਵਾਲ ਹੋਰ ਪੁੱਛੇ, ਕਿਉਂਕਿ ਵੈਸਟ ਦੇ ਵਿੱਚ ਹੀ ਤੁਸੀਂ ਰਹਿੰਦੇ ਹੋ, ਰਿਹਾਇਸ਼ ਵੀ ਇੱਧਰ ਹੀ ਹੈ, ਤੇ ਕਹਿੰਦੇ ਨਾ, ਨਾ ਗੁੱਸਾ ਨਾ ਅਹੰਕਾਰ, ਕੰਮ ਹੋਣਗੇ ਲਗਾਤਾਰ। ਗੋਗੀ ਜੀ ਨੇ ਪੱਥਰ ਫਿਰ ਤੋੜਿਆ ਵੀ ਸੀ ਆਪਣੇ ਸਰਕਾਰ ਖਿਲਾਫ, ਕੰਮ ਲਗਾਤਾਰ ਤੇ ਲਗਾਤਾਰ ਕੰਮ ਉਸ ਟਾਈਮ ਹੋਇਆ ਜਾਂ ਹੁਣ ਹੋਣਾ, ਜਾਂ ਕਿਵੇਂ ਦੇਖਦੇ ਹੋ?
ਦੇਖੋ, ਗੋਗੀ ਜੀ ਐਕਸਪਾਇਰ ਹੋ ਚੁੱਕੇ ਆ ਹੁਣ, ਜੇ ਮੈਂ ਉਹਨਾਂ ਬਾਰੇ ਕੁਝ ਵੀ ਕਹਾਂ ਤਾਂ ਉਹ ਅੱਛੀ ਗੱਲ ਨਹੀਂ ਹੈ।
ਜੀ ਜੀ
ਪਰ ਉਹਨਾਂ ਦੀ ਅੱਛੀ ਗੱਲ ਸੀਗੀ ਜਦੋਂ ਉਹਨਾਂ ਨੂੰ ਦੇਖਿਆ ਲੱਗਿਆ ਕਿ ਜਿਹੜਾ ਇੰਨਾ ਵੱਡਾ ਪ੍ਰੋਜੈਕਟ, ਜਦੋਂ ਉਹ ਪ੍ਰੋਜੈਕਟ ਆਇਆ ਤੇ ਉਦੋਂ ਗੋਗੀ ਜੀ ਕਾਂਗਰਸ ਦੇ ਵਿੱਚ ਹੀ ਸੀ ਔਰ ਸਾਡੇ ਸਾਥੀ ਕਾਉਂਸਲਰ ਸੀਗੇ ਮੇਰੇ ਨਾਲ, ਤੇ ਅਸੀਂ ਸਾਰਿਆਂ ਨੇ ਇੱਕ ਕੈਪਟਨ ਸਾਹਿਬ ਦਾ ਧੰਨਵਾਦ ਕੀਤਾ ਸੀ ਕਿ ਬੁੱਢਾ ਦਰਿਆ ਸਾਡਾ ਸਾਫ਼ ਹੋਏਗਾ।
ਜੀ।
ਤੇ ਜਦੋਂ ਫਿਰ ਉਹਨਾਂ ਦੀ ਸਰਕਾਰ ਆਈ, ਉਹਨਾਂ ਨੇ ਉਸ ਏਰੀਏ ਨੂੰ ਰਿਪਰੈਜ਼ੈਂਟ ਵੀ ਕੀਤਾ ਤੇ 2 ਸਾਲਾਂ ਵਿੱਚ ਉਹਨਾਂ ਨੇ ਦੇਖਿਆ ਕਿ 600 ਕਰੋੜ ਰੁਪਈਆ ਇਹਨਾਂ ਨੇ ਵੰਡ ਵੀ ਦਿੱਤਾ ਸਰਕਾਰ ਨੇ ਔਰ ਬੁੱਢੇ ਦਰਿਆ ਦਾ ਕੰਮ ਉੱਥੇ ਦਾ ਟਸ ਤਮਾਸ ਹੈ, ਤਾਂ ਉਹਨਾਂ ਨੇ ਗੁੱਸੇ 'ਚ ਆ ਕੇ ਉਹ ਪੱਥਰ ਤੋੜਿਆ ਸੀਗਾ। ਤੇ ਉਸ ਤੋਂ ਬਾਅਦ ਕੀ ਹੋਇਆ ਨਹੀਂ ਪਤਾ, ਸਾਰੀ ਚੀਜ਼ਾਂ ਗੋਲਮਾਲ ਹੀ ਹੋ ਗਈਆਂ। ਫਿਰ ਹੁਣ ਆ ਕੇ ਜਦੋਂ ਇਲੈਕਸ਼ਨ ਆਏ ਤੇ ਸੰਜੀਵ ਜੀ ਨੇ ਪੋਸਟਰ ਲਗਵਾਤੇ, ਨਾ ਗੁੱਸਾ ਨਾ ਹੰਕਾਰ। ਤੇ ਉਹਨਾਂ ਦਾ ਗੁੱਸਾ ਹੰਕਾਰ ਤਾਂ ਰੋਜ਼ ਲੋਕ ਦੇਖਦੇ ਆ। ਪਹਿਲਾਂ ਜਦੋਂ ਸ਼ਾਇਦ ਡੌਗ ਉਹਨਾਂ ਨੇ ਖੋਲਣਾ ਸੀਗਾ, ਉੱਥੇ ਕਿੰਨੀ ਵੀਡੀਓ ਜੀ ਵਾਇਰਲ ਹੋਈ ਸੀ। ਔਰ ਮੈਂ ਕੱਲ ਦੀ ਦੱਸਾਂ, ਤੁਸੀਂ ਸ਼ਾਇਦ ਗਏ ਸੀ, ਸਾਡੇ ਮੈਡਮ ਸਿਮੀ ਪਛਾਨ ਜੀ ਨੇ ਜੁਆਇਨਿੰਗ ਕੀਤੀ ਹੈ ਨਾ, ਤੇ ਉਹਨਾਂ ਨੇ ਤਾਂ ਉਹਨਾਂ ਦੀ ਨਮਸਤੇ ਦਾ ਜਵਾਬ ਵੀ ਨਹੀਂ ਦਿੱਤਾ। ਤੁਸੀਂ ਦੇਖਿਆ?
ਉਹ ਤਾਂ ਵੀਡੀਓ ਇੱਕ ਵਾਰੀ ਹੋਰ ਵਾਇਰਲ ਹੋ ਰਹੀ ਹੈ ਕਿ ਕਿਸੇ ਨੂੰ ਇਗਨੋਰ ਕਰਤਾ, ਬਾਅਦ 'ਚ ਕੁਰਸੀ ਵੀ ਦੇਤੀ ਸੀ। ਚਲੋ, ਉਹ ਤਾਂ ਮੀਮਸ ਬਣਦੇ ਪਏ ਉਹ ਇੱਕ ਇੱਕ ਅਕੋਰਡਿੰਗ।
ਕੁਰਸੀ ਦੇਣ ਦੀ ਗੱਲ ਅਲੱਗ ਹੈ, ਪਰ ਜਿਹਨੂੰ ਤੁਸੀਂ ਜੁਆਇਨ ਕਰਾ ਰਹੇ ਹੋ, ਉਹਦੇ ਗਲ 'ਚ ਸਰੋਪਾ ਪਾਇਆ, ਉਹ ਤੁਹਾਨੂੰ ਬਾਰ-ਬਾਰ ਨਮਸਤੇ ਕਹਿ ਰਿਹਾ, ਔਨ ਸਕਰੀਨ ਤੁਹਾਡਾ ਲਾਈਵ ਚੱਲ ਰਿਹਾ। ਅਸੀਂ ਤਾਂ ਨਹੀਂ ਰਿਕਾਰਡ ਕਰਨਗੇ, ਉਹਨਾਂ ਨੇ ਹੀ ਆਪਣੀ Facebook ਤੇ ਚਲਾਇਆ।
ਨਹੀਂ, ਤੁਸੀਂ ਵਿਰੋਧੀ ਪਾਰਟੀਆਂ ਤੰਜ ਵੀ ਇਹ ਕਰ ਰਹੀਆਂ ਨੇ ਕਿ ਵਾਰਡ ਦਾ ਨਹੀਂ ਪਤਾ, ਇਲਾਕੇ ਦਾ ਨਹੀਂ ਪਤਾ, ਬੰਦਿਆਂ ਦਾ ਨਹੀਂ ਪਤਾ, ਟੀਮਾਂ ਦਾ ਨਹੀਂ ਪਤਾ, ਵਰਕਰਸ ਦਾ ਨਹੀਂ ਪਤਾ, ਇਲੈਕਸ਼ਨ ਕਿਵੇਂ ਲੜਨਗੇ? ਉਹਨਾਂ ਨੇ ਵੀ ਇੱਕ ਵਾਰੀ ਇਹ ਕਹਿਤਾ ਕਿ ਮਤਲਬ
ਇਹ ਜਿਹੜੀ ਮੈਂ ਗੱਲ ਤੁਹਾਨੂੰ ਕਹਿ ਰਹੀ ਹਾਂ, ਲੋਕ ਇਸ ਗੱਲ ਨੂੰ ਸਮਝ ਰਹੇ ਆ। ਵਾਰਡ ਦਾ ਨਹੀਂ ਪਤਾ, ਵਰਕਰ ਦਾ ਨਹੀਂ ਪਤਾ, ਈਵਨ ਏਰੀਏ ਦਾ ਵੀ ਨਹੀਂ ਪਤਾ, ਹੈ ਨਾ, ਗਲੀਆਂ ਦਾ ਵੀ ਨਹੀਂ ਪਤਾ, ਕਾਉਂਸਲਰਸ ਦਾ ਵੀ ਨਹੀਂ ਪਤਾ। ਉਹਨਾਂ ਨੂੰ ਇਹ ਪਤਾ ਆ ਕਿ ਜਿੰਨੇ ਲੁਧਿਆਣੇ ਦੀ ਡਿਵੈਲਪਮੈਂਟ ਹੋਈ ਹੈ, ਉਹ ਸਾਰੀ ਸੰਜੀਵ ਜੀ ਨੇ ਕਰਵਾਈ ਆ। ਉਹਨਾਂ ਨੂੰ ਇਹ ਪਤਾ ਆ। ਉਹ ਕਹਿੰਦੇ ਆ ਨਾ, ਹਲਵਾਰਾ ਏਅਰਪੋਰਟ ਮੈਂ ਬਣਾਤਾ, ਉਹਨਾਂ ਨੂੰ ਇਹ ਪਤਾ ਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਸੜਕ ਕਿੱਥੇ ਹੈ, BRS ਨਗਰ ਦਾ ਕਿਹੜਾ ਬਲਾਕ ਹੈ ਜਾਂ ਸਰਾਭਾ ਨਗਰ ਦਾ ਕਿਹੜਾ ਬਲਾਕ ਹੈ ਜਾਂ ਜਵਾਹਰ ਨਗਰ ਦੀ ਕਿਹੜੀ ਗਲੀ 'ਚ ਕੌਣ ਰਹਿੰਦਾ ਆ। ਪਰ ਉਹਨਾਂ ਨੂੰ ਇਹ ਪਤਾ ਆ ਕਿ ਸਟੇਸ਼ਨ ਉਹਨਾਂ ਨੇ ਪਾਸ ਕਰਵਾਇਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਮੇਰਾ ਕਾਉਂਸਲਰ ਕੀ ਕੰਮ ਕਰਦਾ ਜਾਂ ਉਹਦੀ ਰਿਹਾਇਸ਼ ਕਿੱਥੇ ਹੈ, ਪਰ ਉਹਨਾਂ ਨੂੰ ਇਹ ਪਤਾ ਹੈਗਾ ਆ ਵੀ ਜਿਹੜਾ ROB RUB ਹੈ, ਉਹ 5 ਸਾਲਾਂ 'ਚ ਬਣਿਆ। ਤੇ ਮੈਨੂੰ ਨਾ ਉਹਨਾਂ ਦੇ ਜਿਨ੍ਹਾਂ ਨੇ ਉਹਨਾਂ ਦੀ ਉਹ ਪੈਂਫਲੇਟ ਪਲਾਨ ਕੀਤਾ, ਉਹ ਤੇ ਹਾਸਾ ਆਉਂਦਾ ਆ ਵੀ 5 ਸਾਲਾਂ ਦੇ ਹਾਂ, ਵੀ 5 ਸਾਲਾਂ ਦੇ ਵਿੱਚ ਸਾਰੇ ਲੁਧਿਆਣੇ ਨੂੰ ਪਤਾ ਵੀ ਪੱਖੋਵਾਲ ਰੋਡ ਕਿੰਨੇ ਦਿਨਾਂ 'ਚ ਤਿਆਰ ਹੋਈ ਹੈਗੀ ਆ, ROB RUB ਕਿੰਨੇ ਦਿਨਾਂ 'ਚ ਤਿਆਰ ਹੋਇਆ, ਸਾਰੇ ਲੁਧਿਆਣੇ ਨੂੰ ਪਤਾ।
ਮਿਸਟੇਕ।
ਤੇ 5 ਸਾਲਾਂ ਦੇ ਵਿੱਚ ਜੇ ਸੰਜੀਵ ਅਰੋੜਾ ਜੀ ਨੇ ਤਿਆਰ ਕਰਵਾਇਆ, ਜਿਹੜਾ ਉਹਨਾਂ ਨੇ ਲਿਖਿਆ ਕਿ ਪਿਛਲੇ 5 ਸਾਲਾਂ 'ਚ ਮੈਂ ROB RUB ਬਣਵਾਇਆ, 5 ਸਾਲ ਪਹਿਲਾਂ ਤਾਂ ਉਹ ਰਾਜਨੀਤੀ 'ਚ ਹੀ ਨਹੀਂ ਸੀਗੇ, ਉਹ ਤਾਂ 3 ਸਾਲ ਪਹਿਲਾਂ ਆਏ ਹੈ। ਤੇ ਫਿਰ ਉਹ ਕਿਹਨੇ ਬਣਵਾਇਆ? ਤੇ 5 ਸਾਲ ਪਹਿਲਾਂ ਤਾਂ ਉਹਨਾਂ ਦਾ MLA ਵੀ ਨਹੀਂ ਸੀਗਾ, ਫਿਰ ਉਹ ਕਿਹਨੇ ਬਣਵਾਇਆ?
ਤੇ ਘੁੰਮਣ ਸਾਹਿਬ ਜੀ ਵੀ ਤਾਂ ਇਹ ਕਹਿੰਦੇ ਕਿ ਅਕਾਲੀਆਂ ਵੇਲੇ ਦਾ ਇਹ ਜੋ ਹੋਇਆ, ਉਸ ਤੋਂ ਬਾਅਦ ਤਾਂ ਇੱਕ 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 ਈਂਟ ਵੀ ਨਹੀਂ ਲੱਗੀ ਉੱਪਰੋਂ।
ਦੇਖੋ, ਘੁੰਮਣ ਸਾਹਿਬ ਜੇ ਕਹਿ ਰਹੇ ਆ ਤੇ ਸ਼ਾਇਦ ਇੱਕ ਹਾਸੋਹੀਣੀ ਜਿਹੀ ਗੱਲ ਹੈ। ਮੇਰੇ ਬੜੇ ਰਿਸਪੈਕਟਡ, ਮੇਰੇ ਵੱਡੇ ਭਰਾ ਹੈਗੇ ਆ, ਪਰ ਪਾਰਟੀ ਲੈਵਲ ਤੇ ਸ਼ਾਇਦ ਉਹ ਹੋਊਗਾ, ਪਰ ਉਹਨਾਂ ਨੂੰ ਵੀ ਅੰਦਰੋਂ ਪਤਾ ਆ। ਹਾਂ, ਮੈਂ ਇਹ ਜ਼ਰੂਰ ਮੰਨਦੀ ਹੈਗੀ ਆ ਕਿ ਜਿਹੜੀ ਸਾਡੀ ਫਿਰੋਜ਼ਪੁਰ ਰੋਡ ਬਣੀ ਹੈ, ਤਾਂ ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਇਹ ਪ੍ਰੋਜੈਕਟ ਇਨੀਸ਼ੀਏਟਿਵ ਹੋਇਆ। ਫਿਰ ਆਸ਼ੂ ਜੀ ਔਰ ਬਿੱਟੂ ਜੀ MLA ਔਰ MP ਬਣੇ, ਉਹਨਾਂ ਨੇ ਇਹਨਾਂ ਦੀ ਮਿਹਨਤ ਕੀਤੀ ਔਰ ਸਾਰੇ ਸਾਨੂੰ ਜਿੰਨੇ ਵੀ ਪਾਸਿਸ ਹੈਗੇ ਆ, ਉਹ ਮਿਲੇ। ਲੁਧਿਆਣੇ ਦੇ ਅੰਦਰ ਕਦੇ ਵੀ ਤੁਸੀਂ ਦੇਖੋ, ਕਿਸੇ ਵੀ NHAI ਦੇ ਪੁਲ ਦੇ ਉੱਪਰ ਨਾ ਤੁਹਾਨੂੰ ਐਂਟਰੈਂਸ ਔਰ ਐਗਜ਼ਿਟ ਨਹੀਂ ਮਿਲਦੀ। ਲੇਕਿਨ ਇਹ ਆਸ਼ੂ ਜੀ ਔਰ ਬਿੱਟੂ ਜੀ ਦੀ, ਜਿਹੜੇ ਹੁਣ BJP 'ਚ ਚਲੇ ਗਏ, ਉਹਨਾਂ ਦੀ ਮਿਹਨਤ ਸੀਗੀ ਕਿ ਲੁਧਿਆਣੇ ਵਾਲਿਆਂ ਨੂੰ ਚਾਰ ਮਿਲੇ ਸੀਗੇ, ਜਿਨ੍ਹਾਂ ਚੋਂ ਤਿੰਨ ਅਸੀਂ ਪੂਰੇ ਕਰਵਾਏ ਤੇ ਚੌਥੀ ਵਾਰੀ ਸਰਕਾਰ ਬਦਲ ਗਈ ਤੇ ਆਮ ਆਦਮੀ ਪਾਰਟੀ ਤੋਂ ਉਹ ਵੀ ਨਹੀਂ ਕਰਵਾ ਹੋਇਆ।
ਕੋਈ ਵੀ ਜਿਹੜਾ ਸੈਂਟਰ ਦਾ ਪ੍ਰੋਜੈਕਟ ਚੱਲਦਾ ਆ, ਉਹ ਲਗਾਤਾਰ ਕੰਟੀਨਿਊਸਲੀ ਚੱਲਦਾ ਆ। ਟਾਈਮ ਟੂ ਟਾਈਮ ਜਿਹੜੀਆਂ ਸਰਕਾਰਾਂ ਆਉਂਦੀਆਂ, ਉਹਦੇ ਵਿੱਚ ਆਪਣਾ ਹਿੱਸਾ ਪਾਉਂਦੀਆਂ ਆ। ਔਰ ਜਿਹੜੀ ਹੁਣ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਸਾਰਾ ਕ੍ਰੈਡਿਟ ਆਪਣੇ ਆਪ ਲੈ ਰਹੀ ਹੈ ਔਰ ਕੀਤਾ ਇਹਨਾਂ ਨੇ ਕੁਝ ਵੀ ਨਹੀਂ ਹੈਗਾ।
ਨਹੀਂ, ਕੁਛ ਨਹੀਂ ਤਾਂ ਬੁੱਢਾ ਦਰਿਆ ਦੀ ਗੱਲ ਚੱਕ ਲਓ ਤਾਂ ਹੁਣ ਲੋਕੀ ਨਹਾਉਣ ਵੀ ਲੱਗੇ ਆ, ਵੀਡੀਓਜ਼ ਵੀ ਵਾਇਰਲ ਕਾਫੀ ਹੋਈਆਂ, ਉਹ ਦੇਖੀ।
ਚਲੋ ਅੱਛੀ ਗੱਲ ਹੈ ਜੇ ਵੀਡੀਓਜ਼ ਵਾਇਰਲ ਹੋਈਆਂ, ਉੱਥੇ ਨਹਾਉਣ ਲੱਗੇ ਆ, ਤੇ ਮੈਂ ਤਾਂ ਕਹੂੰਗੀ ਵੀ ਫਿਰ ਉੱਥੇ ਇੱਕ ਇਹਨਾਂ ਨੂੰ ਇਵੈਂਟ ਕਰਨਾ ਚਾਹੀਦਾ ਆ, ਲੋਕਾਂ ਨੂੰ ਬੁਲਾ ਕੇ ਸਾਰੇ ਪੰਜਾਬ ਵਾਲਿਆਂ ਨੂੰ ਦਿਖਾਣਾ ਚਾਹੀਦਾ, ਸਪੈਸ਼ਲੀ ਗੰਗਾ ਨਗਰ ਵਾਲੇ ਜਾਂ ਦੂਸਰੇ ਜਿਹੜੇ ਰੌਲਾ ਪਾਉਂਦੇ ਹੈਗੇ ਆ ਕਿ ਬੁੱਢਾ ਦਰਿਆ ਸਾਫ਼ ਹੋ ਗਿਆ, ਅਸੀਂ ਇੰਨਾ ਕੰਮ ਕਰ ਦਿੱਤਾ। ਉਹਨਾਂ ਲਈ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦੇ ਸਕਦੀ ਹਾਂ ਜਦੋਂ ਇਦਾਂ ਦਾ ਇਵੈਂਟ ਕਰਨਗੇ ਉਦੋਂ।
ਤੇ ਫਿਰ ਇੱਕ ਗੱਲ ਤਾਂ ਫਿਰ ਇੱਥੇ ਹੋਰ ਵੀ ਜਵਾਬ ਦੇਣਾ ਬਣਦਾ ਹੈ ਕਿ 14,500 ਸਮਗਲਰਸ ਦੇ ਖਿਲਾਫ ਇਹਨਾਂ ਨੇ ਕਾਰਵਾਈ ਕੀਤੀ ਹੈ, ਕਰੀਬ 8500 ਪਰਚੇ ਵੀ FIR ਕੀਤੇ ਆ, ਉਹ ਕਿਵੇਂ ਦੇਖਦੇ ਹੋ ਫਿਰ?
ਕਿੱਥੇ ਕੀਤੇ ਆ?
ਕਾਸੋ ਆਪਰੇਸ਼ਨ ਕੀਤੇ ਹੈ ਮੈਮ, ਪ੍ਰੈਸ ਕਾਨਫਰੰਸ ਧਾਲੀਵਾਲ ਸਾਹਿਬ ਨੇ ਕੀਤਾ, ਉਹਨਾਂ ਨੇ ਦੱਸਿਆ ਸਾਰਾ।
ਇਹਨਾਂ ਨੇ ਤਾਂ ਇਹ ਵੀ ਕਿਹਾ ਵੀ 31 ਮਈ ਨੂੰ ਨਸ਼ਾ ਖਤਮ ਹੋ ਗਿਆ, 99%।
ਤੇ ਅਰਦਾਸਾਂ ਵੀ ਤਾਂ ਅਰਦਾਸਾਂ ਵੀ ਕੀਤੀਆਂ ਫਿਰ।
ਮੈਂ ਤਾਂ ਇਹ ਕਹਿ ਰਹੀ ਵੀ 99% ਇਹਨਾਂ ਨੇ ਕਿਹਾ 31 ਮਈ ਨੂੰ ਨਸ਼ਾ ਖਤਮ ਹੋ ਗਿਆ, ਹੋ ਗਿਆ। ਤੁਸੀਂ ਜਰਨਲਿਜ਼ਮ 'ਚ ਤੁਸੀਂ ਹੋ, ਤੁਸੀਂ ਇਹ ਖੋਲ ਸਕਦੇ ਹੋ। ਇਹਨਾਂ ਨੇ ਕਿਹਾ ਵੀ ਅਸੀਂ ਸ਼ਹਿਰ ਪੰਜਾਬ ਦੇ ਵਿੱਚ ਖੁਸ਼ਹਾਲੀ ਲਾਤੀ, ਸਾਡੇ ਬੱਚੇ, ਅਸੀਂ ਇੰਨੇ ਬੰਦਿਆਂ ਨੂੰ ਨੌਕਰੀ ਦੇਤੀ।
ਨਹੀਂ, ਤੇ ਇਸ ਦਾ ਜਵਾਬ ਇੱਕ ਇਹ ਹੈ ਕਿ ਬੀਬੀ ਉਹਨਾਂ ਦੀ ਪਾਰਟੀ ਦੀ ਹੀ ਉੱਠ ਕੇ ਕਹਿੰਦੀ ਕਿ ਨਸ਼ਾ।
ਮੈਂ ਇਸ ਬਾਰੇ ਕੁਝ ਨਹੀਂ ਕਹੂੰਗੀ, ਮੇਰੇ ਨਾਲੋਂ ਜ਼ਿਆਦਾ ਤੁਸੀਂ ਜਾਣਦੇ ਹੋ। ਜੇ ਤੁਸੀਂ ਸਮਗਲਰਸ ਦੀ ਪਰਚਿਆਂ ਦੀ ਗੱਲ ਕਰਦੇ ਹੋ ਤੇ ਮੈਂ ਇਹ ਪੁੱਛਦੀ ਹਾਂ ਕਿ ਕੀ 31 ਮਈ ਨੂੰ ਨਸ਼ਾ ਖਤਮ ਹੋ ਗਿਆ? ਕੀ ਜਿਹੜੇ ਬੱਚੇ, ਚਾਹੇ ਉਹ ਕਿਸੇ ਕੋਈ ਵੀ ਸੀ, ਕਿਸੇ ਵੀ ਉਹ ਕਰਦੇ ਸੀ, ਬਿਲੋਂਗ ਕਰਦੇ ਸੀ, ਜਿਹੜੇ ਨਕਲੀ ਸ਼ਰਾਬ ਨਾਲ ਮਰੇ ਹੈਗੇ ਆ, ਕੀ ਉਹ ਕਿਸੇ ਦੇ ਪਰਿਵਾਰ ਦੇ ਮੈਂਬਰ ਨਹੀਂ ਸੀਗੇ? ਤਾਂ ਕੀ ਉਹ ਸਮਗਲਰ ਜਿਹੜੇ ਹੈਗੇ ਆ, ਉਹ ਕਿਹੜੇ ਸਮਗਲਰ ਹੈ? ਦੱਸਣ ਤਾਂ ਸਹੀ, ਦਿਖਾਣ ਤਾਂ ਸਹੀ, ਪਰਚੇ ਜਿਨ੍ਹਾਂ ਤੇ ਦਰਜ ਕੀਤੇ ਹੈਗੇ ਆ, ਜੇ ਉਹ ਫੜੇ ਗਏ ਹੈਗੇ ਆ ਤਾਂ ਨਕਲੀ ਸ਼ਰਾਬਾਂ ਨਾਲ, ਨਕਲੀ ਜ਼ਹਿਰ ਨਾਲ, ਨਕਲੀ ਨਸ਼ਿਆਂ ਨਾਲ ਸਾਡੇ ਬੱਚੇ ਕਿਉਂ ਮਰ ਰਹੇ ਆ? ਸਾਡੀ ਜਵਾਨੀ ਕਿਉਂ ਮਰ ਰਹੀ ਹੈ? 25,000 ਕਹਿਣਾ ਬਹੁਤ ਸੌਖਾ ਆ, ਮੂੰਹ ਚੋਂ ਜ਼ਬਾਨ ਨਿਕਲਣੀ ਹੈ ਨਾ, ਤੇ ਇਫੈਕਟ ਤੁਹਾਨੂੰ ਜ਼ਮੀਨ ਤੇ ਕਿਤੇ ਦਿਖ ਰਿਹਾ?
ਅੱਛਾ, ਲੈਂਡ ਐਕਵਾਇਰ ਦੀ ਜੋ ਗੱਲ ਚੱਲ ਰਹੀ ਹੈ, ਉਹ ਕੀ ਮੁੱਦਾ ਹੈ ਫਿਰ, ਕੀ ਸਮਝ ਰਹੇ ਹੋ? ਕਿਉਂਕਿ ਇਹ ਡਿਵੈਲਪਮੈਂਟ ਹੀ ਹੈ, ਮਾਡਰਨਾਈਜੇਸ਼ਨ ਹੀ ਹੈ ਨਾ, ਜਾਂ ਫਿਰ ਕੁਝ ਹੋਰ ਹੈ? ਆਸ਼ੂ ਜੀ ਕਹਿੰਦੇ ਕਿ ਨਹੀਂ, ਐਟ the and ਇਹ ਸਾਬਿਤ ਹੋਏਗਾ ਕੋਈ ਵੱਡਾ ਸਕੈਮ, ਤੇ ਆਸ਼ੂ ਜੀ ਸਹੀ ਕਹਿ ਰਹੇ ਜਾਂ ਉਹ ਸਹੀ ਕਹਿ, ਕੀ ਲੱਗ ਰਿਹਾ?
ਆਸ਼ੂ ਜੀ ਤੋਂ ਜ਼ਿਆਦਾ ਜਿਹੜੀ ਕਾਰਪੋਰੇਸ਼ਨ ਹੈ ਉਹਨੂੰ ਕੋਈ ਨਹੀਂ ਜਾਣਦਾ, ਨਾ ਹੀ ਜਿਹੜੀ ਸਿਸਟਮ ਹੈਗਾ ਆ ਸਾਡੇ ਲੁਧਿਆਣੇ ਦਾ ਉਹਨਾਂ ਨੂੰ ਕੋਈ ਨਹੀਂ ਜਾਣਦਾ, ਜੋ ਮੈਂ ਫੀਲ ਕਰਦੀ ਆ। ਜਿਹੜੀ ਲੈਂਡ ਐਕੁਜੀਸ਼ਨ ਹੈ ਉਹਦੇ ਵਿੱਚ ਸਕੈਮ ਤਾਂ ਇਹ ਹੈਗਾ ਹੀ ਹੈਗਾ। ਮੇਰਾ ਤਾਂ ਇਸ ਤੋਂ ਵੀ ਵੱਡਾ ਉਹ ਹੈ, ਹੱਲੇ ਅਸੀਂ ਜਿਹੜੀਆਂ ਸਾਡੀਆਂ ਕਾਲੋਨੀਜ਼ ਮਿਊਨਿਸਪਲ ਕਾਰਪੋਰੇਸ਼ਨ ਦੀ ਹੱਦ ਤੋਂ ਬਾਹਰ ਹੈ, ਅਸੀਂ ਪੂਰਨ ਸੁਵਿਧਾਵਾਂ ਤਾਂ ਉਹਨਾਂ ਨੂੰ ਨਹੀਂ ਦੇ ਪਾਏ। ਤੁਸੀਂ ਇੱਕ ਨਵਾਂ ਸਿਟੀ ਵਸਾਉਣ ਜਾ ਰਹੇ ਹੋ, ਤੁਸੀਂ ਘੱਟੋ ਘੱਟ ਜਿੱਥੇ ਕਲੋਨੀਆਂ ਡਿਵੈਲਪ ਹੈ ਉਹਨਾਂ ਨੂੰ ਤਾਂ ਵਸਾ ਲਓ ਚੰਗੀ ਤਰ੍ਹਾਂ।
ਕੀ?
ਦੱਸੋ, ਜਿੱਥੇ ਤੁਹਾਡੇ ਲੋਕ ਰਹਿੰਦੇ ਆ, ਹੱਲੇ ਵੀ ਜਿਹੜੀਆਂ ਆਊਟਰ ਕਾਲੋਨੀਜ਼ ਹੈ ਕਾਰਪੋਰੇਸ਼ਨ ਲਿਮਿਟ ਤੋਂ ਬਾਹਰ, ਉਹਨਾਂ ਦੇ ਵਿੱਚ ਹੱਲੇ ਵੀ ਕਿਤੇ ਕਿਤੇ ਸੁਵਿਧਾਵਾਂ ਦੀ ਕਮੀ ਹੈਗੀ ਹੈ। ਤੁਸੀਂ ਨਵਾਂ ਸ਼ਹਿਰ ਵਸਾਉਣ ਜਾ ਰਹੇ ਹੋ ਤੇ ਪੁਰਾਣਿਆਂ ਨੂੰ ਤੁਸੀਂ ਹੱਲੇ ਤੱਕ ਸੁਵਿਧਾ ਨਹੀਂ ਦਿੱਤੀ, ਪਹਿਲਾਂ ਉਹਨਾਂ ਨੂੰ ਤਾਂ ਦੇ ਲਓ।
ਤੁਹਾਡੀ ਪ੍ਰਾਇਓਰਟੀ ਲਿਸਟ 'ਚ ਕੀ ਹੋਣ ਵਾਲਾ ਹੈ? ਕਿ ਦੇਖੋ, ਕੰਮ ਤਾਂ ਤੁਸੀਂ ਬਹੁਤ ਗਿਣਾ ਚੁੱਕੇ ਹੋ, ਫਸਟ ਪ੍ਰਾਇਓਰਟੀ ਤੇ ਕੀ ਕਰੋਗੇ ਜੇ ਤੁਹਾਡੀ, ਕਿਉਂਕਿ ਦੇਖੋ 36,900 ਵੋਟ ਸੈਕੰਡ ਲੀਡ ਤੇ ਆਸ਼ੂ ਜੀ ਨੂੰ ਮਿਲੀ ਸੀ, ਜੇ 40,000 ਗੋਗੀ ਜੀ ਨੂੰ ਮਿਲੀ ਸੀ ਤਾਂ ਤੇ ਸੈਕੰਡ ਲੀਡ ਕਿਤੇ ਨਾ ਕਿਤੇ ਕੰਪੀਟੀਸ਼ਨ ਵੀ ਦੋ ਪਾਸੇ ਜੇ ਆਪਾਂ ਦੇਖ ਲਈਏ, ਜੋ ਹਵਾ ਹੈ ਉਸ ਅਕੋਰਡਿੰਗ।
ਮੇਰੇ ਹਿਸਾਬ ਨਾਲ ਸਭ ਤੋਂ ਵੱਡੀ ਪ੍ਰਾਇਓਰਟੀ ਆਸ਼ੂ ਜੀ ਦੀ ਇਲੈਕਸ਼ਨ ਜਿੱਤਣ ਤੋਂ ਬਾਅਦ ਇਸ ਸ਼ਹਿਰ ਦੇ ਵਿੱਚ ਕ੍ਰਾਈਮ ਫ੍ਰੀ ਐਨਵਾਇਰਮੈਂਟ ਦੇਣ ਦੀ ਹੋਣੀ ਚਾਹੀਦੀ ਹੈ। ਐਜ਼ ਏ ਲੇਡੀ, ਜਿਸ ਤਰ੍ਹਾਂ ਅੱਜਕੱਲ ਸਾਡੀਆਂ ਲੇਡੀਜ਼, ਮੇਰੀਆਂ ਭੈਣਾਂ ਇੱਕ ਨਾ ਡਰ 'ਚ ਘੁੰਮਦੀਆਂ ਹੈਗੀਆਂ ਵੀ ਅਸੀਂ ਤਿਆਰ ਹੋ ਕੇ ਨਹੀਂ ਬਾਹਰ ਜਾ ਸਕਦੇ, ਹੈ ਨਾ? ਤੁਸੀਂ ਹਮੇਸ਼ਾ ਆਰਟੀਫਿਸ਼ੀਅਲ ਤਾਂ ਪਾ ਨਹੀਂ ਸਕਦੇ, ਕਿਸੇ ਵਿਆਹ ਸ਼ਾਦੀ ਤੇ ਜਾ ਰਹੇ ਹੋ, ਤੁਸੀਂ ਕਿਤੇ ਸ਼ਾਪਿੰਗ ਨਹੀਂ ਫ੍ਰੀਲੀ ਕਰਨ ਜਾ ਸਕਦੇ। ਤੁਸੀਂ ਜੇ ਦੁਪਹਿਰੇ ਵੀ ਆਪਣੀ ਕਾਰ 'ਚ ਜਾ ਰਹੇ ਹੋ ਤਾਂ ਤੁਹਾਨੂੰ ਨਹੀਂ ਪਤਾ ਤੁਹਾਡੀ ਕਾਰ 'ਚ ਕਿਸੇ ਨੇ ਤੁਹਾਨੂੰ ਕੀ ਕਰ ਦੇਣਾ ਹੈਗਾ ਆ। ਇਸ ਤਰ੍ਹਾਂ ਦਾ ਐਨਵਾਇਰਮੈਂਟ ਨਾ ਹੋਵੇ। ਮੇਰੀਆਂ ਭੈਣਾਂ, ਜਿੰਨੇ ਲੋਕ ਹੈ, ਜਿਹੜਾ business ਹੈ, ਸਭ ਨੂੰ ਇੱਕ ਨਾ ਸੇਫ ਐਨਵਾਇਰਮੈਂਟ ਮਿਲੇ, ਇੱਕ ਤੁਹਾਡੇ ਵਿੱਚ ਸਿਕਿਉਰਿਟੀ ਦੀ ਭਾਵਨਾ ਹੋਵੇ ਕਿ ਹਾਂ, ਜੇ ਕੋਈ ਵੀ ਕ੍ਰਾਈਮ ਕਰਦਾ ਹੈ ਤਾਂ ਪੁਲਿਸ ਉਹਦੇ ਲਈ ਖੜੀ ਹੈ। ਤੁਸੀਂ ਦੇਖੋ, ਅੱਜਕੱਲ ਤਾਂ ਪੁਲਿਸ ਸੜਕਾਂ ਤੇ ਕਿਤੇ ਖੜੀ ਹੀ ਦਿਖਾਈ ਨਹੀਂ ਦਿੰਦੀ। ਅੱਗੇ ਕਿਤੇ ਚਲਾਨ ਕੱਟਦੀ ਦਿਖ ਜਾਂਦੀ ਸੀ, ਅੱਜਕੱਲ ਉਹ ਵੀ ਨਹੀਂ ਦਿਖਦੀ ਹੈਗੀ।
ਨਹੀਂ ਨਹੀਂ, ਹੈਗੀ ਆ, ਭਾਰਤ ਨਗਰ ਚੌਕ ਹੀ ਲਾ ਲਓ, ਆਪਣੇ ਚੌਕ ਨੇੜੇ ਤੇੜੇ।
ਉਹ ਉੱਥੇ ਕੋਈ ਸਿਕਿਉਰਿਟੀ ਲਈ ਤਾਂ ਖੜੀ ਨਹੀਂ, ਉਹ ਚਲਾਨ ਕੱਟਣ ਲਈ ਵੀ ਨਹੀਂ ਖੜੀ ਹੈਗੀ। ਅੱਜ ਬਾਈਕ ਇਹਦੇ ਬਾਹਰ ਵੀ ਖੜੀ ਹੈ ਕਿੰਨੀ ਸਾਰੀ ਪੁਲਿਸ, ਅੱਜ ਧਰਨਾ ਲੱਗਿਆ ਹੋਇਆ, ਉੱਥੇ ਵੀ ਪੁਲਿਸ ਖੜੀ ਹੈ। ਤੁਹਾਡੇ ਲੋਕਾਂ ਲਈ ਪੁਲਿਸ ਕਿੱਥੇ ਹੈ?
ਅੱਛਾ, ਇਹ ਤਾਂ ਫਿਰ ਇਹਦਾ ਜਵਾਬ ਇਹ ਵੀ ਹੈ ਨਾ ਕਿ ਤੁਸੀਂ ਤਾਂ ਸ਼ਾਪਿੰਗ ਤੇ ਬਾਹਰ ਸੜਕਾਂ ਦੀ ਗੱਲ ਕਰ ਰਹੇ ਹੋ, ਘਰ ਦੇ ਬਾਹਰ ਵੀ ਇੱਕ ਮਾਤਾ ਜੀ ਤੂੰ ਮਤਲਬ ਧੂਪ ਸੇਕਦੇ ਪਏ ਸੀ ਤੇ ਉਸ ਟਾਈਮ ਬਾਲੀਆ ਕੋਈ ਕੱਢ ਕੇ ਲੈ ਗਿਆ ਸੀ।
ਮੈਂ ਤਾਂ ਇੱਕ ਜਨਰਲ ਗੱਲ ਕਹੀ ਵੀ ਮੈਂ ਸ਼ਾਪਿੰਗ ਤੇ ਜਾਂਦੇ ਆ, ਕੁਝ ਵੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਮੇਰੇ ਗੱਲ ਇਹ ਹੈ ਕਿ ਆਸ਼ੂ ਜੀ ਦੀ ਫਰਸਟ ਪ੍ਰਾਇਓਰਟੀ ਜਿਹੜੀ ਹੈਗੀ ਹੈ, ਉਹ ਲਾਅ ਐਂਡ ਆਰਡਰ ਨੂੰ ਠੀਕ ਕਰਨ ਦੀ ਹੋਣੀ ਚਾਹੀਦੀ ਹੈ। ਸੈਕਿੰਡ ਪ੍ਰਾਇਓਰਟੀ ਜਿਹੜੀ ਹੈਗੀ ਹੈ, ਉਹ ਇੰਸਟੀਟਿਊਸ਼ਨਸ ਤੋਂ ਕੰਮ ਲੈਣ ਦੀ ਹੋਣੀ ਚਾਹੀਦੀ ਹੈ। ਸ਼ਾਇਦ ਤੁਹਾਨੂੰ ਨਹੀਂ ਪਤਾ, 6 ਮਹੀਨੇ ਤੋਂ ਉੱਪਰ ਹੋ ਗਿਆ ਸਾਡਾ ਡੀਟੀ ਆਫਿਸ ਬੰਦ ਪਿਆ ਹੈਗਾ। ਨਾ ਤੁਹਾਡੀਆਂ ਕੀ ਕਹਿੰਦੇ ਹੈਗੇ ਆ ਆਰਸੀਆਂ ਬਣ ਰਹੀਆਂ, ਨਾ ਤੁਹਾਡੇ ਚਲਾਨ ਅੱਗਿਓਂ ਪੂਰੇ ਹੋ ਪਾ ਰਹੇ ਆ, ਨਾ ਤੁਹਾਡੇ ਨਵੇਂ
ਤੇ ਅਰੋੜਾ ਸਾਹਿਬ ਤਾਂ ਕਹਿੰਦੇ ਸੀ ਰਜਿਸਟਰੀਆਂ ਸਸਤੀਆਂ ਹੋ ਗਈਆਂ, ਤੇ ਜੇ ਹੋਣਗੀਆਂ ਨਹੀਂ ਤੇ ਫਿਰ ਸਸਤੀ ਹੋਵੇ ਮਹਿੰਗੀ।
ਰਜਿਸਟਰੀਆਂ ਸਸਤੀਆਂ ਨਹੀਂ ਹੋਈਆਂ, ਰਜਿਸਟਰੀਆਂ ਮਹਿੰਗੀਆਂ ਹੋ ਗਈਆਂ। ਐਨਓਸੀ ਤੋਂ ਐਨਓਸੀ ਦੀ ਤਿੰਨ ਵਾਰੀ ਨੋਟੀਫਿਕੇਸ਼ਨ ਆ ਗਈ ਹੈ, ਫਿਰ ਵੀ ਕਿਤੇ ਰਜਿਸਟਰੀਆਂ ਨਹੀਂ ਹੋ ਰਹੀਆਂ ਹੈਗੀਆਂ।
ਕਿਵੇਂ ਕਿਵੇਂ?
ਤੇ ਰਜਿਸਟਰੀਆਂ ਦੇ ਨਾ ਬਾਹਰਲੇ ਜਿਹੜੇ ਭਾਅ ਹੈ ਉਹ ਵੱਧ ਗਏ ਆ। ਜਰਾ ਲੋਕਾਂ ਦੇ ਵਿੱਚ ਜਾ ਕੇ ਪੁੱਛੋ।
ਅੱਛਾ,
ਸਭ ਤੋਂ ਪਹਿਲਾਂ ਤਾਂ ਡੀਟੀ ਆਫਿਸ ਜਾ ਕੇ ਦੇਖ ਲਓ, ਸਾਡਾ ਆਰਟੀਓ ਆਫਿਸ ਬੰਦ ਪਿਆ ਹੈਗਾ।
ਕਰਪਸ਼ਨ ਫ੍ਰੀ ਗਵਰਨਮੈਂਟ ਸੀਗੀ ਨਾ ਆਪਣੀ, ਤੇ ਫਿਰ ਕਰਪਸ਼ਨ ਤਾਂ ਲੋਕੀ ਉੱਠ ਕੇ ਰੋਲਾ ਪਾ ਰਹੇ ਕਿ ਅੰਡਰ ਦਾ ਟੇਬਲ ਪਹਿਲਾਂ 10,000 ਲੱਗਦਾ ਸੀ ਤੇ 20,000 ਦੇ ਕੇ ਕੰਮ ਕਰਾਓ, ਤਾਂ ਉਹ
ਉਹਦੀ ਜਿੰਦੀ ਜਾਗਦੀ ਮਿਸਾਲ, ਹੁਣੇ ਹੁਣੇ ਇਹਨਾਂ ਨੇ ਆਪਣਾ ਐਮਐਲਏ ਅਰੈਸਟ ਕੀਤੇ ਆ, ਕਾਰਪੋਰੇਸ਼ਨ ਨਾਲ ਰਿਲੇਟਡ ਕੰਮ ਤੇ ਹੀ ਕੀਤੇ ਆ ਨਾ, ਤੇ ਜਿੰਨੇ ਬਾਕੀਆਂ ਤੇ ਪਰਚੇ ਨਹੀਂ ਹੋਏ, ਉਨੇ ਇਹਨਾਂ ਦੀ ਸਰਕਾਰ 'ਚ ਇਹਨਾਂ ਦੇ ਐਮਐਲਏ ਤੇ ਹੀ ਹੋਏ ਆ, ਤੇ ਫਿਰ ਕਰਪਸ਼ਨ ਫ੍ਰੀ ਸਰਕਾਰ ਤਾਂ ਕਿਤੇ ਨਹੀਂ ਹੈ।
ਨਹੀਂ, ਆਮ ਆਦਮੀ ਤੋਂ ਖਾਸ ਆਦਮੀ ਬਣਨ ਲਈ ਤਾਂ ਦੇਖੋ ਹਰ ਕਿਸੇ ਨੇ ਕੋਸ਼ਿਸ਼ ਕਰਨੀ ਨਾ।
ਦੇਖੋ, ਇਹ ਤੁਸੀਂ ਕਹਿ ਸਕਦੇ ਹੋ।
ਨਹੀਂ, ਮਤਲਬ ਜੋ ਹੁਣ ਤੱਕ ਤੁਹਾਡੇ ਅਕੋਰਡਿੰਗ ਗੱਲ ਹੋਈ ਹੈ ਸਾਹਮਣੇ ਤਾਂ ਉਹੀ ਹੈ।
ਮੈਂ ਤਾਂ ਇਹ ਕਹਿ ਰਹੀ ਹਾਂ ਵੀ ਆਮ ਆਦਮੀ ਤੋਂ ਖਾਸ ਆਦਮੀ ਬਣਨਾ ਹੈ ਤੇ ਆਪਣੇ ਕੰਮਾਂ ਨਾਲ ਬਣੋ, ਸ਼ਾਰਟ ਹੈਂਡ ਜਿਹੜੇ ਰਸਤੇ ਆ ਨਾ, ਉਹ ਨਾ ਲਓ।
ਅੱਛਾ, ਐਟ the and ਹੁਣ ਜਾਂਦੇ ਜਾਂਦੇ ਆਸ਼ੂ ਜੀ ਕਹਿੰਦੇ ਕਿ ਬਿੱਟੂ ਜੀ ਬ੍ਰਦਰ ਨੇ, ਦੋਸਤ ਨੇ, ਮਿੱਤਰ ਨੇ, ਹੈ ਨਾ? ਤੇ ਬਿੱਟੂ ਜੀ ਨੇ ਇਹ ਕਿਹਾ ਸੀ ਜੇ ਸਾਡੇ ਹੈਗੇ ਉਹ ਭਰਾ, ਅਸੀਂ ਵੀ ਮੰਨਦੇ ਹਾਂ, ਤੇ ਫਿਰ ਭਾਜਪਾ 'ਚ ਸ਼ਾਮਿਲ ਹੋ ਜਾਓ, ਤੇ ਹਵਾ ਵੀ ਉੱਡੀ ਸੀ ਕਿ ਆਸ਼ੂ ਜੀ ਮੇ ਬੀ ਬੀਜੇਪੀ ਜੁਆਇਨ ਕਰਨ। ਸੱਚਾਈ ਕਿਤੇ ਨਾ ਕਿਤੇ 1%, 0.1% ਜਾਂ 000.1% ਹੈ।
ਆਸ਼ੂ ਜੀ ਉਹਨਾਂ ਇਨਸਾਨਾਂ ਚੋਂ ਹੀ ਨਹੀਂ ਹੈ ਜਿਹੜੇ ਆਪਣਾ ਜ਼ਮੀਰ ਵੇਚ ਦੇਣ, ਜਿਹੜੇ ਆਪਣੇ ਅਸੂਲਾਂ ਨਾਲ ਸਮਝੌਤਾ ਕਰ ਲੈਣ। ਹਰ ਓਪਨ ਸਟੇਜ ਤੇ ਉਹ ਮੰਨਦੇ ਆ, ਜੇ ਉਹਨਾਂ ਨੂੰ ਗੁੱਸਾ ਆਂਦਾ ਉਹ ਕਹਿੰਦੇ ਆ, ਪਰ ਉਹ ਕਦੀ ਕਿਸੇ ਨਾਲ ਸੜਕਾਂ ਤੇ ਤੁਹਾਨੂੰ ਲੜਦੇ ਦਿਖਾਈ ਨਹੀਂ ਦੇਣਗੇ, ਉਹ ਕਿਸੇ ਨੂੰ ਗਾਲਾਂ ਕੱਢਦੇ ਨਹੀਂ ਦਿਖਾਈ ਦੇਣਗੇ, ਉਹ ਕਿਸੇ ਨੂੰ ਉੱਚਾ ਬੋਲਦਾ ਨਹੀਂ ਦਿਖਾਈ ਦੇਣਗੇ, ਹੈ ਨਾ? ਤੇ ਰਹੀ ਪਾਰਟੀ ਛੱਡਣ ਦੀ ਗੱਲ, ਸਾਨੂੰ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ ਹੈਗਾ ਆ। ਔਰ ਜੇ ਉਹ ਇੰਨੀਆਂ ਮੁਸ਼ਕਲਾਂ ਦੇ ਵਿੱਚ ਜਦੋਂ 2022 ਤੋਂ ਬਾਅਦ ਆ ਕੇਸ ਹੋਇਆ, ਉਸ ਤੋਂ ਬਾਅਦ ਈਡੀ ਦਾ ਕੇਸ ਹੋਇਆ, ਉਹ ਮੇਰੇ ਬੱਚਿਆਂ ਨੂੰ ਜਾਂ ਮੈਨੂੰ ਪਤਾ ਆ ਵੀ ਉਹਨਾਂ ਦੇ ਕੀ ਕੀ ਥ੍ਰੈਟ ਸੀਗੀਆਂ। ਤੇ ਜੇ ਅਸੀਂ ਸਾਰਿਆਂ ਨੇ, ਸਾਡੇ ਪਰਿਵਾਰ ਨੇ, ਆਸ਼ੂ ਜੀ ਨੇ ਉਹਨੂੰ ਝੱਲਿਆ ਹੈਗਾ, ਤੇ ਹੁਣ ਤਾਂ ਵੈਸੇ ਹੀ ਨਹੀਂ ਸਵਾਲ ਉੱਠਦਾ ਕਿ ਅਸੀਂ ਬੀਜੇਪੀ ਵਾਲੇ ਵੱਲ ਜਾਈਏ। ਉਦੋਂ ਨਹੀਂ ਗਏ ਤੇ ਹੁਣ ਕਿਉਂ ਜਾਵਾਂਗੇ?
ਜੀਵਨ ਗੁਪਤਾ ਜੀ ਦੇ ਅਕੋਰਡਿੰਗ ਜਾਂ ਬਿੱਟੂ ਜੀ ਦੇ ਅਕੋਰਡਿੰਗ ਕਹਿੰਦੇ ਕਿ ਡਬਲ ਇੰਜਨ ਦੀ ਸਰਕਾਰ ਹੋਏਗੀ ਤਾਂ ਇਹ ਸਾਰੇ ਜੋ ਵੀ ਡਿਵੈਲਪਮੈਂਟ ਦੇ ਕੰਮ ਹੈ ਕੇਂਦਰ ਦੇ ਐਨਐਚਆਈ ਦੇ ਅੰਡਰ ਹੀ ਹੋ ਰਹੇ ਨਾ, ਤੇ ਹੋਰ ਵੀ ਪੋਸਿਬਿਲਿਟੀ ਕਿ ਹੋਣਗੇ।
ਦੇਖੋ, ਇੱਥੇ ਥੋੜੇ ਉਹਨਾਂ ਨੂੰ ਨੌਲੇਜ ਦੀ ਕਮੀ ਹੈ। ਡਬਲ ਇੰਜਨ ਦੀ ਸਰਕਾਰ ਤਾਂ ਹੁੰਦੀ ਜੇ ਇੱਥੇ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਹੁੰਦੀ।
ਉਹ ਕਹਿ ਤਾਂ ਰਹੇ ਕਿ ਮੈਮ।
ਮੈਂ ਕਹਿ ਰਹੀ ਹਾਂ ਵੀ ਨੌਲੇਜ ਦੀ ਕਮੀ ਹੈ ਦੋਨਾਂ ਦੀ। ਡਬਲ ਇੰਜਨ ਦੀ ਸਰਕਾਰ ਤਾਂ ਹੁੰਦੀ ਜੇ ਉੱਥੇ ਸੈਂਟਰ ਦੀ ਬੀਜੇਪੀ ਸਰਕਾਰ ਹੈ, ਇੱਥੇ ਸਟੇਟ ਦੀ ਬੀਜੇਪੀ ਸਰਕਾਰ ਹੁੰਦੀ, ਨਾ ਹੀ ਉੱਪਰੋਂ ਫਿਰ ਕਾਰਪੋਰੇਸ਼ਨ ਦੇ ਵਿੱਚ ਬੀਜੇਪੀ ਦੀ ਸਰਕਾਰ ਹੁੰਦੀ। ਨਾ ਹੀ ਸਟੇਟ ਦੇ ਵਿੱਚ ਨਾ ਕਾਰਪੋਰੇਸ਼ਨ 'ਚ ਉਹਨਾਂ ਦੀ ਸਰਕਾਰ ਨਹੀਂ ਹੈ। ਸੋ ਇੱਥੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ।
ਅੱਛਾ, ਮੈਸੇਜ ਕੀ ਕਹੋਗੇ ਵੈਸਟ ਦੇ ਇਲਾਕੇ ਨੂੰ, ਕਿਉਂਕਿ ਬਹੁਤ ਸਾਥ ਦੇ ਰਹੇ ਨੇ ਇੱਥੇ ਵੀ, ਇੰਨਾ ਹੁੰਮ ਹੁਮਾ ਕੇ ਪਹੁੰਚ ਰਹੇ ਰੋਜ਼?
ਹਾਂ, ਬਿਲਕੁਲ, ਬਹੁਤ ਪਿਆਰ ਮਿਲ ਰਿਹਾ ਹੈਗਾ ਲੁਧਿਆਣਾ ਵੈਸਟ ਵਾਲਿਆਂ ਦਾ। ਸਾਰੇ ਲੁਧਿਆਣਾ ਵੈਸਟ ਵਾਲਿਆਂ ਨੂੰ ਮੇਰੀ ਇੱਕੋ ਹੀ ਅਪੀਲ ਹੈ ਕਿ ਇੱਕ ਤਾਂ 19th ਨੂੰ ਵੋਟ ਜ਼ਰੂਰ ਕਰਨ ਜਾਣ। ਤੁਹਾਡੀ ਇਹ ਵੋਟ ਜਿਹੜੀ ਹੈਗੀ ਹੈ ਨਾ, ਪੰਜਾਬ ਦੇ ਭਵਿੱਖ ਲਈ ਬਹੁਤ ਮਾਇਨੇ ਰੱਖਦੀ ਹੈਗੀ ਆ। ਪੰਜਾਬ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਜਿਹੜੀ ਬੈਕਡੋਰ ਐਂਟਰੀ ਹੈ, ਉਹਦੇ ਲਈ ਮਾਇਨੇ ਰੱਖਦੀ ਹੈਗੀ ਹੈ। ਸੰਜੀਵ ਅਰੋੜਾ ਜੀ ਦਾ ਇਸ ਇਲੈਕਸ਼ਨ ਦੇ ਵਿੱਚ ਕੇਜਰੀਵਾਲ ਦੇ ਵੱਲੋਂ ਖੜਾ ਕਰਨਾ ਇੱਕ ਮਾਇਨੇ ਰੱਖਦਾ ਆ ਕਿ ਕੇਜਰੀਵਾਲ ਜੀ ਦੇ ਵਿੱਚ ਸੱਤਾ ਦੀ ਕਿੰਨੀ ਲਾਲਸਾ ਹੈਗੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਨਾਂ ਤੇ ਕੇਸਿਸ ਕਿੰਨੇ ਚੱਲ ਰਹੇ ਆ, ਉਹਨਾਂ ਤੋਂ ਬਚਣ ਦਾ ਵੀ ਇੱਕ ਉਹ ਰਸਤਾ ਪੰਜਾਬ ਦੇ ਥਰੂ ਲੱਭ ਰਹੇ ਹੈਗੇ ਆ। ਪੰਜਾਬ ਨੂੰ ਇੰਨਾ ਲੁੱਟ ਚੁੱਕੇ ਆ ਤੇ 2 ਸਾਲ ਹੋਰ ਲੁੱਟਣਾ ਚਾਹੁੰਦੇ ਆ। ਸੋ ਪਲੀਜ਼ ਲੁਧਿਆਣਾ ਵੈਸਟ ਵਾਲਿਓ, ਸਾਰਾ ਪੰਜਾਬ ਤੁਹਾਡੇ ਵੱਲ ਅੱਖਾਂ ਅੱਡ ਕੇ ਦੇਖ ਰਿਹਾ ਕਿ ਤੁਸੀਂ ਕੀ ਡਿਸੀਜਨ ਲੈਂਦੇ ਹੋ, ਤੇ ਤੁਸੀਂ ਉਹਨਾਂ ਦੇ ਦਿਲ ਤੇ ਠੰਡਕ ਪਾਣਾ, ਕੇਜਰੀਵਾਲ ਜੀ ਦੇ ਉਲਟ ਵੋਟ ਕਰਕੇ ਆਸ਼ੂ ਜੀ ਦੇ ਹੱਕ ਦੇ ਵਿੱਚ ਵੋਟ ਕਰਨਾ। Thank
ਅੱਛਾ, ਇੱਕ ਲਾਸਟ ਸਵਾਲ ਬਹੁਤ ਇੰਪੋਰਟੈਂਟ, ਕਿਉਂਕਿ ਮੈਂ ਹਰ ਵਾਰੀ ਤੁਹਾਡੇ ਕੋਲ ਵੀ, ਆਸ਼ੂ ਜੀ ਕੋਲ ਆਈ ਹਾਂ ਇਸ ਮੁੱਦੇ ਨੂੰ ਲੈ ਕੇ। ਸਿਟੀ ਸੈਂਟਰ ਦਾ ਹਾਲੇ ਵੀ ਦੇਖੋ ਕ੍ਰਾਈਮ ਦਾ ਗੜ੍ਹ ਬਣਿਆ ਪਿਆ, EMPLOYMENT ਪਹਿਲਾਂ ਜਿੰਨੇ ਵਾਅਦੇ ਦਾਅਵੇ ਹੋਏ ਸੀ ਨਾ, ਉਹ ਕਿਤੇ ਨਾ ਕਿਤੇ ਖੁਰਦ-ਬੁਰਦ ਖਿਲਰੇ ਪਏ ਆ।
ਦੇਖੋ, ਜਦੋਂ ਇਹ ਆਸ਼ੂ ਜੀ 17 ਦੇ ਵਿੱਚ ਇਲੈਕਸ਼ਨ 'ਚ ਗਏ, ਉਦੋਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਜੋ ਇਹਦਾ ਬੈਸਟ ਪੋਸੀਬਲ ਹੋਏਗਾ ਮੈਂ ਕਰੂੰਗਾ, ਲੇਕਿਨ ਇਹ ਹਾਈ ਕੋਰਟ ਦਾ ਮੈਟਰ ਸੀਗਾ। ਹਾਈ ਕੋਰਟ ਨੇ ਜਿਹੜੀ ਉੱਥੇ ਦੀ ਕੰਪਨੀ ਆ ਟੂਡੇ ਹੋਮਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਆ ਤੇ ਉਸ ਤੋਂ ਬਾਅਦ ਹੀ ਕੀ ਕਹਿੰਦੇ ਆ, ਕੇਸਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਬਰੀ ਹੋਏ ਹੈਗੇ ਆ। ਜਿਹੜੀ ਇਹ ਸਰਕਾਰ ਸੀ, ਇਹਨਾਂ ਨੇ ਮੇਰੇ ਖਿਆਲ ਉੱਥੇ ਵੱਡੇ ਵੱਡੇ ਅਨਾਉਂਸਮੈਂਟ ਕੀਤੀਆਂ ਕਿ ਹਸਪੀਟਲ ਬਣਾ ਦਾਂਗੇ, ਇਹ ਕਰ ਦਾਂਗੇ। ਐਦਾਂ ਦਾ ਕੁਝ ਨਹੀਂ ਹੁੰਦਾ। ਜਿੰਨੀ ਦੇਰ ਤੱਕ ਜਿਹੜੀ ਕੰਪਨੀ ਨਾਲ ਤੁਸੀਂ ਲਿਟੀਗੇਸ਼ਨ 'ਚ ਗਏ ਹੋ, ਉਹਦੇ ਪਿਛਲੇ ਮੇਰੇ ਖਿਆਲ 14-15 ਸਾਲ ਤੋਂ ਉਹਦੇ ਪੈਸੇ ਵੀ ਫਸੇ ਹੋਏ ਆ, ਉਹਦੀ ਇਨਵੈਸਟਮੈਂਟ ਵੀ ਗਈ ਹੋਈ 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 ਹੈ, ਉਹਦੇ ਨਾਲ ਤੁਸੀਂ ਕੋਈ ਡੀਲ ਨਹੀਂ ਕਰਦੇ ਤਾਂ ਬਾਕੀ ਸਾਰੀ ਗੱਲਾਂ ਤੁਹਾਡੀਆਂ ਹਵਾ ਦੇ ਵਿੱਚ ਹੈ। ਸੋ ਮੈਂ ਇਸ ਟਾਈਮ ਨਾ ਹੀ ਆਪਣੇ ਵੱਲੋਂ ਨਾ ਹੀ ਆਸ਼ੂ ਜੀ ਵੱਲੋਂ ਕੁਝ ਇਹ ਵੱਡੇ ਵੱਡੇ ਵਾਅਦੇ ਲੋਕਾਂ ਨਾਲ ਕਰ ਸਕਦੀ ਹਾਂ, ਪਰ ਹਾਂ, ਉਹਨਾਂ ਨੂੰ ਇਹ ਜ਼ਰੂਰ ਕਹਿ ਸਕਦੀ ਹਾਂ ਕਿ ਆਸ਼ੂ ਜੀ ਜਿੱਤ ਕੇ ਜਾਂਦੇ ਆ ਤੇ ਵਿਧਾਨ ਸਭਾ 'ਚ ਇਹਦਾ ਮੁੱਦਾ ਜ਼ਰੂਰ ਚੁੱਕਣਗੇ ਤੇ ਜੇ 27 ਦੇ ਵਿੱਚ ਕਾਂਗਰਸ ਦੀ ਗਵਰਨਮੈਂਟ ਆਂਦੀ ਹੈ ਤੇ ਫਿਰ ਇਹਦਾ ਹੱਲ ਜ਼ਰੂਰ ਕਰਨਗੇ।
ਮਤਲਬ ਕਿ EMPLOYMENT ਵਗੈਰਾ ਜੋ ਵਾਅਦੇ ਸੀ, ਕਿਤੇ ਨਾ ਕਿਤੇ ਹਾਲੇ ਵੀ ਉਮੀਦ ਰੱਖ ਸਕਦੇ ਅਸੀਂ।
ਬਿਲਕੁਲ, ਬਿਲਕੁਲ।
ਜੀ, thank you so much.
Thank you.
ਸੋ ਹੁਣ ਐਟ the and ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ। ਦੇਖਦੇ ਹਾਂ ਕਿ 19 ਨੂੰ ਕੀ ਫਤਵਾ ਤੁਸੀਂ ਜਾਰੀ ਕਰੋਗੇ। ਦੇਖਦੇ ਰਹੋ headlines24, camera person ਐਂਜੋ ਦੇ ਨਾਲ ਸ਼ਿਵਾਂਗੀ।